ਕਿਸਾਨ ਮਜ਼ਦੂਰ ਏਕਤਾ ਹਸਪਤਾਲ ਦਿੱਤੀਆਂ ਜਾਣ ਵਾਲੀਆਂ ਸੇਵਾਵਾਂ।
ਹਾਂ,
ਸੋਮਵਾਰ ਨੂੰ ਸਾਡੇ ਅੱਜ ਨੇਚਰ ਕੇਅਰ ਦੇ ਡਾਕਟਰ ਬੈਠੇ ਹੋਏ ਆ, ਜਨਰਲ ਮੈਡੀਸਨ ਦੇ ਡਾਕਟਰ ਸ਼ੁੱਕਰਵਾਰ ਨੂੰ 1 ਤੋਂ 4 ਵਜੇ ਤੱਕ ਬੈਠਦੇ ਜੀ।
ਠੀਕ ਹੈ ਜੀ,
ਤੁਸੀਂ ਅੱਖਾਂ ਦੇ ਡਾਕਟਰ ਨੂੰ ਮਿਲ ਸਕਦੇ ਆ।
ਠੀਕ ਹੈ ਜੀ,
ਦੰਦਾਂ ਦਾ ਐਕਸਰੇ ਫ੍ਰੀ ਕਰਦੇ ਜੀ ਉਹ, ਉਹਦਾ ਕੋਈ ਚਾਰਜਸ ਨਹੀਂ।
ਓਕੇ ਜੀ,
ECG ਸਾਡੇ ਕੋਲ ਜਿਹੜੀ 62 ਚੈਨਲ ਮਸ਼ੀਨ ਆ ਜੀ, ਉਹ ECG ਕੀਤੀ ਜਾਂਦੀ ਫ੍ਰੀ ਡਾਕਟਰ ਸਾਹਿਬ ਦੀ ਰਿਕਮੈਂਡੇਸ਼ਨ ਦੇ ਉੱਤੇ ਜੀ।
ਹਾਂ, ਠੀਕ ਹੈ ਜੀ,
ਐਂਬੂਲੈਂਸ ਦੀ ਫ੍ਰੀ ਸੇਵਾ ਜੀ। ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਨੇਚਰ ਕੇਅਰ ਦੇ ਅੱਜ ਜਿਹੜਾ ਸੋਮਵਾਰ ਡਾਕਟਰ ਬੈਠਦੇ ਜੀ।
ਓਕੇ ਜੀ।
ਇਹ ਮਤਲਬ ਜਿੰਨੇ ਕੁ ਕਾਨੇ ਜਿਹੇ ਸੀਗੇ, ਜਿੰਨਾ ਕੁ ਸੀਗਾ ਸਮਾਨ ਸਾਰਾ ਹੀ ਚੱਕ ਕੇ ਲਿਆਂਦਾ ਸੀ।
ਲਈ ਹਾਂ,
3 ਟਰੱਕ ਤੇ 2 ਟਰਾਲੀਆਂ ਭਰ ਕੇ ਸਮਾਨ ਦੀਆਂ ਲਿਆਏ ਸੀਗੇ ਜੀ, ਸਾਰਾ ਇੱਥੇ ਲਾਤਾ ਜੀ।
ਉੱਥੋਂ ਲਿਆਏ ਸੀ, ਉਹ ਸਾਰਾ ਹੀ ਇੱਥੇ ਲਾਤਾ ਤੁਸੀਂ,
ਹੁਣ ਆਹੀ ਕਨਸੈਪਟ ਜਿੰਨਾ ਵੀ ਹੈਗਾ ਜੀ, ਇਹ ਡੋਨੇਟ ਕੀਤਾ ਹੋਇਆ ਜੀ। ਅਸੀਂ ਕਿਸੇ ਤੋਂ ਵੀ 1 ਰੁਪਈਆ ਡੋਨੇਸ਼ਨ ਨਹੀਂ ਲੈਂਦੇ ਜੀ, ਆਪ ਸੇਵਾ ਕਰ ਜਾਣ।
ਸਾਰਾ ਕੁਛ ਹੀ ਆਪ ਸੇਵਾ ਕਰ ਜਾਣਾ ਕੇ।
ਜਿਸ ਤਰ੍ਹਾਂ ਇਹ ਮੈਂ ਦੱਸੂਗਾ ਵੀਰ ਨੂੰ ਵੀ ਇਹ ਕਾਊਂਟਰ ਵੀ ਬਣਾ ਕੇ ਦਿੱਤਾ, ਸੈਟੀਆਂ ਬਣਾ ਕੇ ਦਿੱਤੀਆਂ
ਇਹ ਸਿੰਘੂ ਬਾਰਡਰ ਦਿੱਲੀ ਤੋਂ ਅੱਜ ਚਲਾਂਗ ਭੋਗਪੁਰ ਦੇ ਵਿੱਚ ਆਪਾਂ ਖੜੇ ਆ, ਇੱਥੇ ਤੱਕ ਆਇਆ।
ਜੀ।
ਇਹਨੂੰ ਇੱਥੇ ਲਿਆਉਣ ਦਾ ਸੁਪਨਾ ਕਿਵੇਂ ਸਿਰਜਿਆ ਗਿਆ, ਇਹਨੂੰ ਸਾਕਾਰ ਕਿਵੇਂ ਕੀਤਾ?
ਇਹ ਜਿਹੜਾ ਜਿੱਦਾਂ ਐਜ਼ it is ਆਇਆ ਹੋਇਆ ਹੈ, ਇਹਨੂੰ ਇਸੇ ਤਰ੍ਹਾਂ ਰੱਖਾਂਗੇ, ਕਿਉਂਕਿ ਤੁਹਾਡੇ ਜਿਹੜੇ ਗਾਂਹ ਪੋਤੇ ਪੜੋਤੇ ਲੱਕੜ ਦੋਤੇ ਆਉਣਗੇ, ਉਹ ਦੇਖਣਗੇ, ਦੱਸਣਗੇ ਕਹਾਣੀ।
ਐਦਾਂ ਹੀ ਸਾਂਭੋਗੇ। ਉਹਨਾਂ ਨੂੰ ਕਹਾਣੀ ਵੀ ਤਾਂ ਸੁਣਾਉਣੀ ਆ ਵੀ ਅਮਰਜੀਤ ਸਿੰਘ ਹੋਣਾ ਨੇ ਐਂ ਕੀਤਾ ਸੀ।
ਨਹੀਂ, ਤੁਸੀਂ ਵੀ ਸੁਣਾਓਗੇ ਵੀ ਇਦਾਂ ਸਾਡੇ ਬੱਚਿਓ ਵੀ ਇਦਾਂ ਮੋਰਚਾ ਲੱਗਾ ਸੀ ਤੇ ਮੋਰਚਾ ਜਿੱਤ ਕੇ ਆਏ ਸੀ।
ਜੀ ਜੀ।
ਉਹਨਾਂ ਨੇ ਮੈਨੂੰ ਕਿਹਾ, ਬਾਬਾ ਜੀ ਇੱਥੇ ਦੇ ਹਸਪਤਾਲਾਂ ਬਾਰੇ ਪਤਾ, ਰੱਬ ਨਾ ਕਰੇ ਤੁਹਾਨੂੰ ਕਿਤੇ ਰਾਤ ਐਮਰਜੈਂਸੀ ਪੈ ਜਾਵੇ, ਤੁਸੀਂ ਕਿੱਥੇ ਜਾਓਗੇ?
ਹੂੰ
ਮੈਂ ਕਿਹਾ ਜੀ ਮੈਨੂੰ ਤਾਂ ਪਤਾ ਨਹੀਂ। ਇਹਨੂੰ ਡਿਵੈਲਪ ਕੀਤਾ, ਇੱਕ ਬੈੱਡ ਲਾਇਆ, ਫਿਰ 4 ਬੈੱਡ ਲਾਏ, ਫਿਰ ਤੰਬੂ ਲਾ ਕੇ ਪੱਕਾ ਇਦਾਂ ਹੀ ਕਰਾਇਆ। ਔਰ ਮੈਂ ਉਦੋਂ ਹੀ ਡਾਕਟਰ ਸਾਹਿਬ ਅੱਗੇ ਬੇਨਤੀ ਕੀਤੀ ਸੀਗੀ ਵੀ ਜਦੋਂ ਅਸੀਂ ਮੋਰਚਾ ਜਿੱਤ ਗਏ ਤੇ ਹਸਪਤਾਲ ਜਿੱਦਾਂ ਦਾ ਵੀ ਹੋਇਆ ਮੈਂ ਲੈ ਕੇ ਜਾਣਾ।
ਹੂੰ
ਹੁਣ ਇਸ ਟਾਈਮ ਜੀ ਆਪਾਂ ਜਿਹੜੇ 4 ਕਿੱਲੇ ਆ ਇਹ ਹਸਪੀਟਲ ਨੂੰ ਦੇ ਦਿੱਤੇ ਆ।
ਜੀ।
ਮਸ਼ੀਨਾਂ ਤੁਸੀਂ ਦੇਖੋਗੇ ਕੈਮ ਚੱਲਦੀਆਂ ਜਿਹੜੀਆਂ।
ਹੂੰ, ਠੀਕ ਹੈ ਜੀ।
ਸ਼ੂਗਰ ਦਾ ਟੈਸਟ ਜਿਹੜਾ ਸਿਰਫ ਤੇ ਸਿਰਫ 10 ਰੁਪਏ ਦਾ, ਬਲੱਡ ਸ਼ੂਗਰ ਦਾ, ਸਟ੍ਰਿਪ ਵਾਲੀ ਨਹੀਂ।
ਜੀ।
ਜੇ ਸਟ੍ਰਿਪ ਤੋਂ ਵੀ ਤੁਸੀਂ ਬਾਹਰੋਂ ਕਿਤੇ ਮਾਰਕੀਟ ਚੋਂ ਕਰਾਉਂਦੇ ਤਾਂ 30 ਰੁਪਏ ਲੈਂਦੇ ਉਹਦੇ, ਇਹ ਸਿਰਫ ਤੇ ਸਿਰਫ 10 ਰੁਪਏ ਦਾ।
ਹਾਂਜੀ। ਹਾਂਜੀ। ਜੀ।
CBC ਦਾ ਟੈਸਟ 24 ਟੈਸਟ ਹੈ ਜਿਹੜੇ CBC ਦੇ ਸਿਰਫ ਤੇ ਸਿਰਫ 70 ਰੁਪਏ ਦੇ ਜੀ।
ਜੀ।
ਜਿਸ ਬੰਦੇ ਦਾ ਡਾਇਲਿਸਿਸ ਹੁੰਦਾ ਜਾਂ ਜਿਸ ਬੰਦੇ ਦੀ ਕੀਮੋਥੈਰੇਪੀ ਹੁੰਦੀ ਹੈ ਕੈਂਸਰ ਵਾਲੇ ਦੀ, ਉਹ ਸਾਡੀ ਲਾਈਫ ਕੇਅਰ ਫਾਊਂਡੇਸ਼ਨ ਦੇ ਟੈਸਟ ਫ੍ਰੀ ਕਰਦੇ ਜੀ।
ਅੱਛਾ ਜੀ।
ਮੈਂ ਤੁਹਾਨੂੰ ਡੈਂਟਲ ਦਾ ਡਿਪਾਰਟਮੈਂਟ ਵੀ ਦਿਖਾ ਦਿੰਦਾ ਜੀ।
ਇਹ ਵੀ ਸੇਵਾ ਫ੍ਰੀ ਚ ਹੈ, ਇਹ ਵੀ ਕਿਸੇ ਦੇ ਵੱਲੋਂ ਕੀਤੀ ਗਈ ਹੈ ਸੇਵਾ ਸਾਰੀ?
ਹਾਂਜੀ ਆ ਜਾਓ ਜੀ, ਮੈਂ ਦੱਸੂਗਾ। ਉਹ dental care equipment donated by
Baljot Singh Balli
Balli Badial ਆ ਜੀ, ਇਹ ਬਜੂਹਾ ਕਲਾਂ ਤੋਂ ਪਰਿਵਾਰ ਆ, ਉਹਨਾਂ ਨੇ ਸਾਨੂੰ ਇਹ ਦਿੱਤਾ।
ਜੀ।
ਔਰ ਨਾਲ ਫਲਰੋਡੇ ਦੀ ਸੰਗਤ ਸਾਡੇ ਕੈਮ ਚੌਲ ਆ।
ਮਾਰਕੀਟ 'ਚ ਜਾਈਏ, ਡੈਂਟਲ ਕੇਅਰ ਸਭ ਤੋਂ ਮਹਿੰਗੀ ਹੈ, ਇਹ ਤਾਂ ਇੰਸ਼ੋਰੈਂਸਾਂ 'ਚ ਵੀ ਕਵਰ ਨਹੀਂ ਹੁੰਦੀ ਭਾਈ।
ਸਭ ਤੋਂ ਮੈਂ ਇੰਸ਼ੋਰੈਂਸ ਹੀ ਕਵਰ ਨਹੀਂ ਆਉਂਦੇ, ਸਾਡੇ ਡਾਕਟਰ ਸਾਹਿਬ ਆਉਂਦੇ ਆ, ਫਿਰ ਜਿਸ ਹਿਸਾਬ ਦੇ ਨਾਲ ਅਸੀਂ ਅਪਾਇੰਟਮੈਂਟ ਲੈ ਲਈਦੀ ਆ ਤੇ ਸਾਡੇ ਡਾਕਟਰ ਆ ਕੇ ਫਿਰ ਚੈੱਕਅਪ ਕਰਦੇ ਆ।
ਹਾਂ,
ਔਰ ਗਗਨ ਆ ਜੀ, ਜਿਹੜੇ ਨੇਚਰ ਕੇਅਰ ਦੇ ਡਾਕਟਰ, ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਜਿੰਨੀ ਵੀ ਹੈਗੀ ਹੈ ਸੇਵਾ ਇਹਨਾਂ ਦੀ ਟੋਟਲੀ ਫ੍ਰੀ ਹੈ, ਸਿਰਫ ਤੇ ਸਿਰਫ ਬਾਹਰ ਇਹ ਫਾਰਮੇਸੀ ਦੇ ਵਿੱਚ ਦਵਾਈਆਂ ਆ ਸਾਡੀਆਂ ਜੀ।
ਅੱਛਾ ਜੀ। ਜੀ, ਠੀਕ ਹੈ, ਸੇਵਾ ਕਰ ਜੀ।
ਕਰਾਂਗੇ
ਤੇ ਜਿਹੜੀਆਂ ਭੈਣਾਂ ਸੇਵਾ ਕਰ ਰਹੀਆਂ ਨੇ ਉਹ ਸਾਰੀਆਂ ਸੇਵਾ 'ਚ ਹੀ ਨੇ ਜਾਂ ਉਹਨਾਂ ਨੂੰ EMPLOYE ਵੀ ਨੇ?
ਨਹੀਂ, EMPLOYE ਵੀ ਹੈਗੇ ਆ ਵਿੱਚ, ਸੇਵਾਦਾਰ ਵੀ, ਸਾਡੇ ਕੋਲ ਜ਼ਿਆਦਾ ਸੇਵਾਦਾਰ ਹੀ ਆਉਂਦੇ ਜੀ।
ਕਿਸੇ ਨੇ ਐਡਾ ਕੁ ਕਲੀਨਿਕ ਵੀ ਖੋਲ੍ਹਣਾ ਹੋਵੇ, ਉਹ ਸਾਰੀ ਉਮਰ ਦੀ ਕਮਾਈ ਲਾ ਕੇ ਖੋਲ੍ਹਦਾ, ਤੇ ਪੱਲਿਓਂ ਕਦੀ ਪੈਸੇ ਤਾਂ ਨਹੀਂ ਲਾਉਣੇ ਪਏ? ਐ ਤਾਂ ਨਹੀਂ ਲੱਗਾ ਵੀ ਯਾਰ ਲਿਆ ਕੇ ਮੈਂ ਗਲਤੀ ਕਰ ਲਈ, ਇਹ ਤਾਂ ਨਹੀਂ ਕਰਨਾ ਚਾਹੀਦਾ ਸੀ?
ਨਹੀਂ ਜੀ, ਅਸੀਂ ਤੇ ਵੀਰ ਬੜੇ ਵਡਭਾਗੇ ਆ, ਸਾਡੀ ਇੰਨੀ ਕੋਈ ਔਕਾਤ ਨਹੀਂ ਸੀ ਵੀ ਅਸੀਂ ਡਾਕਟਰਾਂ ਦੇ ਨਾਲ ਬਹਿ ਸਕੀਏ।
ਹਾਂ ਹਾਂ।
ਅਸੀਂ ਤੇ ਦੇਸੀ ਬੰਦੇ ਪੱਠੇ ਵੱਢਣ ਵਾਲੇ ਨਾ ਜੀ।
ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ ਨਾਲ ਜੁੜ ਚੁੱਕੇ ਹੋ ਤੁਸੀਂ। ਆਪਾਂ ਲੱਖਾਂ ਕਰੋੜਾਂ ਰੁਪਈਆ ਲੈ ਕੇ ਬੰਦਿਆਂ ਦੀ ਚੀਰ ਫਾੜ ਕਰਕੇ ਉਹਨਾਂ ਨੂੰ ਬਿਸਤਰ ਤੇ ਪਾ ਦੇਣ ਵਾਲੇ ਹਸਪਤਾਲਾਂ ਦੀ ਅਕਸਰ ਗੱਲ ਕਰਦੇ ਹਾਂ, ਕਿਉਂਕਿ ਇਹ ਇਹੋ ਜਿਹਾ ਧੰਦਾ ਹੈ ਜਿਸ ਦੇ ਵਿੱਚ ਜਾਨ ਦਾ ਖੌਅ ਹੁੰਦਾ ਹੈ, ਜਾਨ ਜਾਣ ਦਾ ਜੋਖਮ ਹੁੰਦਾ ਹੈ। ਇਸ ਕਰਕੇ ਅਸੀਂ ਨਹੀਂ ਸੋਚਦੇ ਕਿ ਪੈਸੇ ਕਿੰਨੇ ਲੱਗਣੇ ਨੇ, ਬੰਦਾ ਠੀਕ ਹੋਣਾ ਚਾਹੀਦਾ। ਪਰ ਇਹਦੀ ਜਿਹੜੀ ਕਹਿ ਲਈਏ ਗੋਰਖ ਧੰਦਾ ਹੈ, ਇਹ 'ਚ ਪੈਸਾ ਅੰਨ੍ਹਾ ਵਗਦਾ ਹੈ। ਉਹ ਸਭ ਵਿਚਾਲੇ ਕੁਝ ਹਸਪਤਾਲ ਇਦਾਂ ਦੇ ਵੀ ਹੁੰਦੇ ਨੇ ਜਿਹੜੇ ਰੱਜ ਕੇ ਸੇਵਾ ਕਰਦੇ ਨੇ, ਜਿਨ੍ਹਾਂ ਦਾ ਇਹੋ ਜਿਹਾ ਕੋਈ ਮਨੋਰਥ ਨਹੀਂ ਹੁੰਦਾ ਕਿ ਅਸੀਂ ਪੈਸੇ ਵੱਟਣੇ ਨੇ, ਬੰਦਾ ਚਾਹੇ ਸਾਰੀ ਉਮਰ ਲਈ ਮੰਜੇ ਤੇ ਪੈ ਜਾਵੇ। ਕਿਸਾਨ ਅੰਦੋਲਨ ਦੇ ਬਹੁਤ ਸਾਰੇ ਹਾਸਲ ਸੀ। ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਨੇ ਆਪਣਾ ਲੋਹਾ ਮਨਵਾਇਆ। ਕਿਸਾਨਾਂ ਨੇ ਸੈਂਟਰ ਸਰਕਾਰ ਨੂੰ ਇਹ ਦੱਸਿਆ ਕਿ ਇਹ ਵੀ ਇੱਕ ਤਾਕਤ ਹੈ, ਪੰਜਾਬ ਦੇ ਕੋਲ ਕੀ ਕੀ ਹੈ, ਖਾਸਾ ਕੀ ਕੀ ਹੈ ਪੰਜਾਬ ਦੇ ਵਿੱਚ, ਉਹ ਸ਼ੋਅ ਕੀਤਾ। ਮੈਂ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ ਤਸਵੀਰਾਂ ਤੁਹਾਨੂੰ ਦਿਖਾ ਦਵਾਂ ਕਿ ਇਹ ਹੈਗਾ ਜੀ ਕਿਸਾਨ ਮਜ਼ਦੂਰ ਏਕਤਾ ਹਸਪਤਾਲ। ਇਹਦੀ ਦਸ਼ਾ ਤੇ ਨਾ ਜਾਇਓ, ਗੱਲਬਾਤ ਸੁਣਦੇ ਆ। ਸਾਡੇ ਨਾਲ ਅਮਰਜੀਤ ਸਿੰਘ ਹੋਣੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ। ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਜੀ।
Punjabi Radio ਔਰ Punjabi ਟੀਵੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਟੀਮ ਸਾਡੇ ਹਸਪਤਾਲ ਦੀ ਜਾਂ ਸਾਡੇ ਕਿਸਾਨੀ ਅੰਦੋਲਨ ਦੀ ਜਿਹੜੀ ਪਲ ਪਲ ਦੀ ਖਬਰ ਸਾਡੇ ਬਾਹਰ ਬੈਠੇ NRI ਵੀਰ ਜਿਹੜੇ ਇੱਥੇ ਸਾਡੇ ਸੋਸ਼ਲ ਮੀਡੀਆ ਤੇ ਜੁੜੇ ਹੋਏ ਉਹਨਾਂ ਤੱਕ ਪਹੁੰਚਾਉਂਦੇ। ਅਸੀਂ Punjabi Radio, Punjabi ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਅੱਜ ਸਪੈਸ਼ਲ ਕਵਰੇਜ ਕਰਨ ਵਾਸਤੇ ਕਿਸਾਨ ਮਜ਼ਦੂਰ ਏਕਤਾ ਹਸਪੀਟਲ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸਭ ਤੋਂ ਪਹਿਲਾਂ ਅਮਰਜੀਤ ਜੀ, ਗੱਲ ਇੱਥੋਂ ਹੀ ਸ਼ੁਰੂ ਕਰਦੇ ਹਾਂ ਕਿ ਬਹੁਤ ਸਾਰੇ ਹਾਸਲ ਨੇ, ਜਿੱਦਾਂ ਮੈਂ ਕਿਹਾ ਆਪਣੇ ਕਿਸਾਨ ਅੰਦੋਲਨ ਦੇ, ਕਿਸਾਨਾਂ ਨੇ ਲੋਹਾ ਮਨਵਾਇਆ।
ਜੀ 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 ਜੀ
ਮੋਦੀ ਉਹ ਵਿਅਕਤੀ ਜਿਹੜਾ ਕਹਿੰਦਾ ਸੀ ਕਿ ਇੱਕ ਵਾਰੀ ਕਦਮ ਪੱਟ ਲਿਆ ਤਾਂ 56 ਇੰਚ ਦਾ ਸੀਨਾ ਜਿਹੜਾ ਹੈ ਨਾ, ਇਹ ਪਿੱਛੇ ਨਹੀਂ ਹਟਦਾ ਫਿਰ।
ਜੀ ਜੀ ਜੀ।
ਉਹਨੂੰ ਤੁਸੀਂ ਲੋਹਾ ਮਨਵਾ ਕੇ ਆਪਣਾ ਤੇ ਵਾਪਸ ਪਰਤੇ। ਇਹ ਜਿਹੜਾ ਕਨਸੈਪਟ, ਇਹ ਸਿੰਘੂ ਬਾਰਡਰ ਦਿੱਲੀ ਤੋਂ ਅੱਜ ਚਲਾਂਗ ਭੋਗਪੁਰ ਦੇ ਵਿੱਚ ਆਪਾਂ ਖੜੇ ਆ, ਇੱਥੇ ਤੱਕ ਆਇਆ।
ਜੀ।
ਇਹਨੂੰ ਇੱਥੇ ਲਿਆਉਣ ਦਾ ਸੁਪਨਾ ਕਿਵੇਂ ਸਿਰਜਿਆ ਗਿਆ, ਇਹਨੂੰ ਸਾਕਾਰ ਕਿਵੇਂ ਕੀਤਾ, ਬਾਕੀ ਅੰਦਰ ਜਾ ਕੇ ਵੀ ਫਿਰ ਗੱਲਾਂ ਬਾਤਾਂ ਕਰਾਂਗੇ।
ਇਹ ਜਦੋਂ ਕਿਸਾਨੀ ਮੋਰਚਾ ਸ਼ੁਰੂ ਹੀ ਹੋਇਆ, ਸਾਡੇ ਡਾਕਟਰ ਸਾਹਿਬ ਆ doctor Avtar Singh, life care foundation ਦੇ ਫਾਊਂਡਰ ਆ, ਉਹ ਇੱਕ ਦਿਨ ਵਾਸਤੇ ਸਾਡੇ ਕਿਸਾਨਾਂ ਦੀ ਸੇਵਾ ਕਰਨ ਆਏ ਸੀ ਡੇਰਾਬੱਸੀ ਤੋਂ।
ਹਾਂਜੀ, ਹਾਂ, ਠੀਕ ਹੈ ਜੀ। ਕਿੱਥੇ? ਉੱਥੇ?
ਸਿੰਘੂ ਬਾਰਡਰ ਦੇ ਉੱਤੇ ਇੱਕ ਦਿਨ ਵਾਸਤੇ ਦਵਾਈਆਂ ਦੀ ਸੇਵਾ ਕਰਨ ਆਏ ਸੀਗੇ।
ਠੀਕ ਹੈ ਜੀ।
ਔਰ ਉਹ ਮਤਲਬ ਕਹਿ ਲਈਏ ਵੀ ਸਦਾ ਵਾਸਤੇ ਉੱਥੇ ਰਹਿ ਗਏ। ਸਦਾ ਵਾਸਤੇ ਤਾਂ ਨਹੀਂ, ਜਿੰਨੀ ਦੇਰ ਮੋਰਚਾ ਲੱਗਿਆ ਉਨੀ ਦੇਰ ਲਈ ਸਾਡੇ ਨਾਲ ਹੀ ਜੁੜ ਗਏ।
ਹਾਂ, ਜੁੜ ਗਏ।
ਉਹਨਾਂ ਦੇ ਨਾਲ ਰਾਬਤਾ ਕਾਇਮ ਹੋਇਆ ਤੇ ਕਾਫੀ ਗੱਲਾਂ ਬਾਤਾਂ ਵੱਧ ਘੱਟ ਵੀ ਹੋਈਆਂ।
ਹੂੰ ਹੂੰ।
ਉਹਨਾਂ ਨੇ ਮੈਨੂੰ ਕਿਹਾ, ਬਾਬਾ ਜੀ, ਇੱਥੇ ਦੇ ਹਸਪਤਾਲਾਂ ਬਾਰੇ ਪਤਾ? ਰੱਬ ਨਾ ਕਰੇ ਤੁਹਾਨੂੰ ਕਿਤੇ ਰਾਤ ਐਮਰਜੈਂਸੀ ਪੈ ਜਾਵੇ, ਤੁਸੀਂ ਕਿੱਥੇ ਜਾਓਗੇ? ਮੈਂ ਕਿਹਾ ਜੀ ਮੈਨੂੰ ਤਾਂ ਪਤਾ ਨਹੀਂ। ਫਿਰ ਅਸੀਂ ਆਲੇ ਦੁਆਲੇ ਹਸਪੀਟਲ ਕੱਢੇ ਜਿਹੜੇ ਕੁੰਡਲੀ ਬਾਰਡਰ ਤੇ ਸੀ, ਮੋਰਚੇ ਦੇ ਲਾਗੇ ਲਾਗੇ, ਵੀ ਰੱਬ ਨਾ ਕਰੇ ਕਿਤੇ ਹਸਪੀਟਲ ਦੀ ਲੋੜ ਪੈ ਜਾਂਦੀ ਕਿਸੇ ਜ਼ਰੂਰਤ ਨੂੰ, ਕੋਈ ਲੋਕਲ ਬੰਦਾ ਹੁੰਦਾ, ਉਹਨੂੰ ਪਤਾ ਹੁੰਦਾ ਵੀ ਮੇਰਾ ਲਾਗੇ ਆਹ ਹਸਪਤਾਲ, ਉੱਥੋਂ ਜਾ ਕੇ ਅਸੀਂ ਦਵਾਈ ਦਾਰੂ ਕਰ ਲੈਣੀ।
ਮੋਰਚੇ ਦੇ ਲਾਗੇ ਲਾਗੇ, ਹਾਂ, ਪੈ ਜਾਂਦੀ ਹੈ। ਹੂੰ ਹੂੰ ਹੂੰ
ਸਾਡੇ ਬੰਦੇ ਜਿਹੜੇ ਸੀਗੇ ਕੋਈ ਪੀ ਕੇ ਜਾਂ ਖਾ ਕੇ ਡਿੱਗ ਪੈਂਦੇ ਸੀ, ਸੱਟ ਪੇਟ ਲੱਗਦੀ, ਸੈਚੂਰਿੰਗ ਟਾਂਕੇ ਟੁਕੇ ਤੇ ਫਿਰ ਤਾਂ ਅਸੀਂ ਬਾਅਦ ਦੇ ਵਿੱਚ ਤਾਂ ਇਹਨੂੰ ਡਿਵੈਲਪ ਕੀਤਾ, ਇੱਕ ਬੈੱਡ ਲਾਇਆ, ਫਿਰ ਚਾਰ ਬੈੱਡ ਲਾਏ, ਫਿਰ ਤੰਬੂ ਲਾ ਕੇ ਪੱਕਾ ਇਦਾਂ ਹੀ ਕਰਾਇਆ। ਔਰ ਮੈਂ ਉਦੋਂ ਹੀ ਡਾਕਟਰ ਸਾਹਿਬ ਅੱਗੇ ਬੇਨਤੀ ਕੀਤੀ ਸੀਗੀ ਵੀ ਜਦੋਂ ਅਸੀਂ ਮੋਰਚਾ ਜਿੱਤ ਗਏ ਤੇ ਹਸਪਤਾਲ ਜਿੱਦਾਂ ਦਾ ਵੀ ਹੋਇਆ ਮੈਂ ਲੈ ਕੇ ਜਾਣਾ, ਬੰਦ ਨਹੀਂ ਹੋਣ ਦੇਣਾ, ਇਦਾਂ ਹੀ ਚਲਾਵਾਂਗੇ।
ਹੂੰ ਠੀਕ ਹੈ, ਇਹਨੂੰ ਬੰਦ ਨਹੀਂ ਹੋਣ ਦੇਣਾ। ਹਾਂ ਹਾਂ,
ਤੇ ਕਹਿੰਦੇ ਜਗ੍ਹਾ, ਫਿਰ ਤੁਹਾਨੂੰ ਪਤਾ ਕਈ ਮਨਾਂ ਦੇ ਖਿਆਲ ਹੁੰਦੇ। ਮੈਂ ਕਿਹਾ ਜੀ ਜਿਹੜੀ ਜਲੰਧਰ ਤੋਂ ਪਠਾਨਕੋਟ ਨੂੰ ਰੋਡ ਜਾਂਦੀ, ਉਸ ਰੋਡ ਦੇ ਉੱਤੇ ਆਪਣੇ ਕੋਲ ਜਗ੍ਹਾ ਹੈਗੀ ਆ ਤੇ ਆਪਾਂ ਜਗ੍ਹਾ ਦੇ ਉੱਤੇ ਲਾਵਾਂਗੇ।
ਹਾਂਜੀ,
ਹੁਣ ਇਸ ਟਾਈਮ ਜੀ ਆਪਾਂ ਜਿਹੜੇ 4 ਕਿੱਲੇ ਆ ਇਹ ਹਸਪੀਟਲ ਨੂੰ ਦੇ ਦਿੱਤੇ ਆ।
ਹਾਂ,
ਗੁਰੂ ਮਹਾਰਾਜ ਦੀ ਕਿਰਪਾ, ਤੁਹਾਡੇ ਵਰਗੇ ਮੀਡੀਆ ਵਾਲਿਆਂ ਦੀ ਕਿਰਪਾ ਆ, ਨਕਸ਼ਾ ਬਣ ਕੇ ਆ ਚੁੱਕਾ ਆ। ਗੁਰੂ ਮਹਾਰਾਜ ਕਰੇ ਕਿਰਪਾ ਤੇ ਛੇਤੀ ਹੀ ਇਹ ਵੱਡਾ ਬਣਾਵਾਂਗੇ।
ਅੱਛਾ ਜੀ।
ਪਰ ਇਹ ਜਿਹੜਾ ਜਿੱਦਾਂ ਐਜ਼ it is ਆਇਆ ਹੋਇਆ ਹੈ, ਇਹਨੂੰ ਇਸੇ ਤਰ੍ਹਾਂ ਰੱਖਾਂਗੇ, ਕਿਉਂਕਿ ਤੁਹਾਡੇ ਜਿਹੜੇ ਗਾਂਹ ਪੋਤੇ ਪੜੋਤੇ ਲੱਕੜ ਦੋਤੇ ਆਉਣਗੇ, ਉਹ ਦੇਖਣਗੇ, ਦੱਸਣਗੇ ਕਹਾਣੀ।
ਹੂੰ ਏਦਾਂ ਹੀ ਸਾਂਭੋਗੇ। ਉਹਨਾਂ ਨੂੰ ਕਹਾਣੀ ਵੀ ਤਾਂ ਸੁਣਾਉਣੀ ਆ ਵੀ ਅਮਰਜੀਤ ਸਿੰਘ ਹੋਣਾ ਨੇ ਐ ਕੀਤਾ ਸੀ।
ਨਹੀਂ, ਤੁਸੀਂ ਵੀ ਸੁਣਾਓਗੇ ਵੀ ਇਦਾਂ ਸਾਡੇ ਬੱਚਿਓ ਵੀ ਇਦਾਂ ਮੋਰਚਾ ਲੱਗਾ ਸੀ ਤੇ ਮੋਰਚਾ ਜਿੱਤ ਕੇ ਆਏ ਸੀ।
ਜੀ ਜੀ
ਆਜੋ ਤੁਹਾਨੂੰ ਅੱਜ ਇਸ ਹਸਪੀਟਲ ਦੇ ਵਿੱਚ ਸੇਵਾਵਾਂ ਦਾ ਵਾਧਾ ਹੁੰਦਾ ਗਿਆ ਰੋਜ਼ ਤੋਂ ਰੋਜ਼।
ਜੀ, ਹਾਂਜੀ।
ਅੱਜ 3 ਸਾਲ ਹੋ ਗਏ ਇਸ।
ਅਬ ਮੈਂ ਜਿੱਦਾਂ ਮੋਟਰਸਾਈਕਲ ਖੜੇ ਦੇਖਾਂ, ਦੇਖ ਰਿਹਾ ਇੰਨੇ ਪੇਸ਼ੈਂਟ ਅੰਦਰ ਆਏ ਹੋਏ ਨੇ, ਕਹਿਣ ਦਾ ਭਾਵ।
ਹਾਂਜੀ, ਮੈਂ ਤੁਹਾਨੂੰ ਦਿਖਾਊਂਗਾ ਜੀ ਅੰਦਰ ਪੇਸ਼ੈਂਟ ਆ।
ਹਾਂ ਹਾਂ, ਹਾਂਜੀ,
ਆਹ ਸਾਡੀ ਐਂਟਰੀ ਹੈ। ਐਂਟਰੀ ਦੇ ਵਿੱਚ ਮੈਂ ਵੀਰ ਨੂੰ ਕਹੂੰਗਾ ਕਿ ਆ ਜਿਹੜਾ ਨੋਟਿਸ ਬੋਰਡ ਆ, ਇਹਦੇ ਉੱਤੇ ਕੈਮਰਾ ਮਾਰ ਦਿੱਤਾ ਜਾਵੇ। ਕਿਸਾਨ ਮਜ਼ਦੂਰ ਏਕਤਾ ਹਸਪਤਾਲ ਦਿੱਤੀਆਂ ਜਾਣ ਵਾਲੀਆਂ ਸੇਵਾਵਾਂ।
ਹਾਂ,
ਸੋਮਵਾਰ ਨੂੰ ਸਾਡੇ ਅੱਜ ਨੇਚਰ ਕੇਅਰ ਦੇ ਡਾਕਟਰ ਬੈਠੇ ਹੋਏ ਆ।
ਠੀਕ ਹੈ,
ਜਨਰਲ ਮੈਡੀਸਨ ਦੇ ਡਾਕਟਰ ਸ਼ੁੱਕਰਵਾਰ ਨੂੰ 1 ਤੋਂ 4 ਵਜੇ ਤੱਕ ਬੈਠਦੇ ਜੀ। ਦੰਦਾਂ ਦੇ ਡਾਕਟਰ ਸਾਡੇ ਹਰ ਰੋਜ਼ ਬੈਠਦੇ ਜੀ 9 ਤੋਂ 5 ਵਜੇ ਤੱਕ।
ਠੀਕ ਹੈ,
ਹੱਡੀਆਂ ਦੇ ਡਾਕਟਰ ਜਿਹੜੇ ਫਿਜ਼ੀਓਥੈਰੇਪਿਸਟ ਆ, ਸ਼ਾਮ ਨੂੰ 4 ਤੋਂ 6 ਹਰ ਰੋਜ਼ ਜੀ।
ਹਾਂ,
ਅੱਖਾਂ ਦੇ ਡਾਕਟਰ ਨੂੰ ਜੇ ਤੁਸੀਂ ਰਜਿਸਟਰਡ ਆਪਣਾ ਨਾਂ ਕਰਾ ਕੇ ਤੇ ਤੁਸੀਂ ਅੱਖਾਂ ਦੇ ਡਾਕਟਰ ਨੂੰ ਮਿਲ ਸਕਦੇ ਆ।
ਠੀਕ ਹੈ ਜੀ।
ਦੰਦਾਂ ਦਾ ਐਕਸਰੇ ਫ੍ਰੀ ਕਰਦੇ ਜੀ ਉਹ, ਉਹਦਾ ਕੋਈ ਚਾਰਜਸ ਨਹੀਂ।
ਓਕੇ ਜੀ,
ECG ਸਾਡੇ ਕੋਲ ਜਿਹੜੀ 62 ਚੈਨਲ ਮਸ਼ੀਨ ਆ ਜੀ, ਉਹ ECG ਕੀਤੀ ਜਾਂਦੀ ਫ੍ਰੀ ਡਾਕਟਰ ਸਾਹਿਬ ਦੀ ਰਿਕਮੈਂਡੇਸ਼ਨ ਦੇ ਉੱਤੇ ਜੀ।
ਹਾਂ, ਠੀਕ ਹੈ ਜੀ।
ਐਂਬੂਲੈਂਸ ਦੀ ਫ੍ਰੀ ਸੇਵਾ ਜੀ। ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਨੇਚਰ ਕੇਅਰ ਦੇ ਅੱਜ ਜਿਹੜਾ ਸੋਮਵਾਰ ਡਾਕਟਰ ਬੈਠਦੇ ਜੀ, ਟੋਟਲੀ ਉਹਨਾਂ ਦੀ ਦਵਾਈ ਫ੍ਰੀ ਆ ਜੀ।
ਓਕੇ ਜੀ,
ਔਰ ਮੈਂ ਵੀਰ ਨੂੰ ਕਹੂੰਗਾ ਵੀ ਇਹ ਸਾਡੇ ਫੋਨ ਨੰਬਰ ਆ, ਜੇ ਕਿਸੇ ਨੂੰ ਵੀ ਚੀਜ਼ ਦੀ ਲੋੜ ਹੋਵੇ, ਇੱਥੋਂ ਕੋਈ ਸੇਵਾਵਾਂ ਲੈਣੀਆਂ ਹੋਵੇ, 9464456217 ਫੋਨ ਨੰਬਰ ਆ।
ਠੀਕ ਹੈ।
ਇਹ ਲੈਂਡਲਾਈਨ ਨੰਬਰ ਆ 01886 299011 ਜੀ।
ਕਿੰਨੇ ਕੁ ਰੇਡੀਅਸ 'ਚ ਤੁਹਾਡੀ ਐਂਬੂਲੈਂਸ ਸੇਵਾ ਕਰਦੀ ਹੈ ਇੱਥੇ ਆਲੇ ਦੁਆਲੇ ਦੇ ਪਿੰਡਾਂ 'ਚ?
ਇਹ ਜਲੰਧਰ, ਹੁਸ਼ਿਆਰਪੁਰ, ਇਧਰੋਂ ਟਾਂਡਾ, ਭੋਗਪੁਰ ਜਾਂ ਜਿੱਥੇ ਵੀ ਜਾਣਾ ਹੋਵੇ।
ਹਾਂ ਜੀ, ਹਾਂਜੀ।
ਇਹ ਇੱਧਰ ਅੱਗੇ ਆ ਜਾਓ, ਸਾਡੀ ਇਹ ਲਾਇਬ੍ਰੇਰੀ ਹੈ ਜੀ।
ਲਾਇਬ੍ਰੇਰੀ ਵੀ ਬਣਵਾਈ ਹੋਈ ਹੈ।
ਲਾਇਬ੍ਰੇਰੀ ਕਿਤਾਬਾਂ ਉੱਥੋਂ ਹੀ ਆਈਆਂ ਸੀ ਮੋਰਚੇ ਤੋਂ।
ਠੀਕ ਹੈ ਜੀ,
ਜੇ ਹੁਣ ਵੀ ਕੀਤਾ ਹੋਇਆ, ਜਿਸ ਕਿਸੇ ਨੂੰ ਲੋੜ ਹੋਵੇ ਕਿਤਾਬਾਂ ਪੜ੍ਹਨੇ ਨੂੰ ਲਿਜਾ ਸਕਦਾ, ਔਰ ਜੇ ਕਿਸੇ ਕੋਲ ਵਾਧੂ ਹੈਗੀਆਂ ਆ ਤੇ ਉਹ ਇੱਥੇ ਰੱਖ ਵੀ ਸਕਦਾ ਹੈ ਜੀ।
ਹਾਂਜੀ, ਹਾਂ, ਉਹ ਇੱਥੇ ਰੱਖਣ ਲਈ ਦੇ ਸਹੀ ਹੈ
ਇਹ ਸਾਡੀ ਸੇਵਾ ਚਲਾਂਗ ਤੋਂ ਆ, ਸਾਡੇ ਸਵਰਗਵਾਸੀ ਮਾਸਟਰ ਹਰਪਾਲ ਸਿੰਘ ਉਹਨਾਂ ਦੇ ਬੇਟੇ ਵੱਲੋਂ ਆ।
ਮਾਸਟਰ ਜੀ। ਅੱਛਾ ਜੀ,
ਇਹ ਸਾਡਾ ਜੀ ਅੱਖਾਂ ਦਾ ਜੀ ਇੱਧਰ ਕਲੀਨਿਕ ਆ ਜੀ ਜਿਹੜਾ।
ਅੱਛਾ ਜੀ,
ਅੱਖਾਂ ਦੇ ਡਾਕਟਰ ਬੈਠਦੇ ਇੱਧਰ ਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਇਹ ਵੀ ਸਾਡਾ ਸਾਰਾ ਹੀ ਕਨਸੈਪਟ ਜਿੰਨਾ ਵੀ ਹੈਗਾ ਜੀ, ਇਹ ਡੋਨੇਟ ਕੀਤਾ ਹੋਇਆ ਜੀ। ਅਸੀਂ ਕਿਸੇ ਤੋਂ ਵੀ 1 ਰੁਪਈਆ ਡੋਨੇਸ਼ਨ ਨਹੀਂ ਲੈਂਦੇ ਜੀ।
ਸਾਰਾ ਕੁਝ ਹੀ ਆਪ ਸੇਵਾ ਕਰ ਜਾਣਾ ਕੇ
ਆਪ ਸੇਵਾ ਕਰ ਜਾਣ। ਜਿਸ ਤਰ੍ਹਾਂ ਇਹ ਮੈਂ ਦੱਸੂਗਾ ਵੀਰ ਨੂੰ ਵੀ ਇਹ ਕਾਊਂਟਰ ਵੀ ਬਣਾ ਕੇ ਦਿੱਤਾ, ਸੈਟੀਆਂ ਬਣਾ ਕੇ ਦਿੱਤੀਆਂ। ਇਹ ਮਨੋਹਰ ਸਿੰਘ ਪੁੱਤਰ ਅਮਰ ਸਿੰਘ ਪਿੰਡ ਰਾਸਤਗੋਂ ਤੋਂ, ਇਹ ਵੀ ਇਹਨਾਂ ਦੀ ਮਾਤਾ ਪੇਸ਼ੈਂਟ ਸੀਗੇ ਇੱਥੇ।
ਰਾਸਤਗੋ ਤੋਂ। ਅੱਛਾ ਜੀ।
ਉਹਨਾਂ ਦੇ ਕਾਫੀ ਕ੍ਰਿਟੀਕਲ ਸਟੇਜ ਸੀਗੀ ਕਿ ਜੇ ਕਿਤੇ, ਜਿੱਦਾਂ ਤੁਸੀਂ ਕਹਿੰਦੇ ਨਾ ਵੀ ਚੀਰ ਫਾੜ ਵਾਲਾ ਕੰਮ, ਜੇ ਕਿਤੇ ਵੱਡੇ ਹਸਪੀਟਲ ਚਲੇ ਜਾਂਦੇ ਤੇ ਉਹਨਾਂ ਦੇ ਸਟੰਟ ਪਾ ਦੇਣਾ ਸੀ 2.5-3 ਲੱਖ ਰੁਪਏ ਦਾ।
ਕਹਿਣ ਦਾ ਭਾਵ ਅੱਛਾ ਜੀ। ਇੱਕ ਗੱਲ ਇੱਥੇ ਅਮਰਜੀਤ ਜੀ ਸਾਬਤ ਹੁੰਦੀ ਹੈ ਕਿ ਤੁਸੀਂ ਉੱਦਮ ਕਰਨ ਵਾਲੇ ਹੋਣੇ ਚਾਹੀਦੇ ਆ, ਪਿੱਛੇ ਸਹਿਯੋਗ ਕਰਨ ਨੂੰ ਸਾਰਾ ਪੰਜਾਬ ਤਿਆਰ ਹੀ ਰਹਿੰਦਾ ਹੈ ਨਾ।
ਸਹਿਯੋਗ, ਸਹੀ ਗੱਲ ਆ, ਸਹੀ ਗੱਲ ਆ।
ਤੁਸੀਂ ਉੱਦਮ ਕੀਤਾ, ਤੁਸੀਂ ਇਹਨੂੰ ਲੈ ਕੇ ਆਏ, ਹੁਣ ਦੇਖ ਲਓ ਇੱਥੇ ਮੈਂ ਕਹੂੰਗਾ ਜੇ ਤੁਸੀਂ ਚਾਹੋ, ਜਿੱਦਾਂ ਤੁਸੀਂ ਕਹਿੰਦੇ ਹੋ ਹੁਣ ਨਕਸ਼ਾ ਬਣ ਕੇ ਤਿਆਰ ਹੈ, ਤੁਸੀਂ ਇੱਕ ਅਪੀਲ ਜੇ ਪੰਜਾਬ ਨੂੰ ਆਵਾਜ਼ ਮਾਰੋ ਤਾਂ ਮੈਂ ਕਹਿੰਦਾ ਉੱਦਾਂ ਦੇ 10 ਨਕਸ਼ੇ ਹੋਰ ਤਿਆਰ ਕਰਨੇ ਪੈ ਜਾਣੇ ਤੁਹਾਨੂੰ, ਇੰਨੇ ਪੰਜਾਬੀਆਂ ਨੇ ਸੇਵਾ ਕਰ ਲੈਣੀ ਹੈ ਨਾ।
ਸਹੀ ਗੱਲ ਹੈ ਜੀ, ਸਹੀ। ਜੀ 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 ਹਾਂਜੀ
ਆਪਾਂ ਅੱਗੇ ਚੱਲੀਏ, ਅੱਗੇ ਹੋਰ ਸੇਵਾ ਦੇਖਦੇ ਹਾਂ ਕੀ ਕੀ ਹੋ ਰਹੀ ਹੈ। ਜਿੱਦਾਂ ਉਧਰ ਸੰਗਤਾਂ ਇਲਾਜ ਕਰਾ ਵੀ ਰਹੀਆਂ ਨੇ, ਬੈਠੇ ਹੋਏ ਨੇ।
ਹਾਂਜੀ। ਇਹ ਸਾਡੀ ਹਸਪੀਟਲ ਦੀ ਮੇਨ ਐਂਟਰੀ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਸਾਡੇ ਪੇਸ਼ੈਂਟ ਆ ਇੱਧਰ, ਜਿੱਧਰ ਡਾਕਟਰ ਸਾਹਿਬ ਅੱਜ ਹੈਗੇ, ਉਹਨਾਂ ਦੀ ਜਿਹੜੀ ਥੈਰੇਪੀ ਹੁੰਦੀ ਹੈ ਇੱਧਰ ਹੁੰਦੀ।
ਜੀ ਠੀਕ ਹੈ ਜੀ। ਹੂੰ।
ਇੱਧਰ ਮੈਂ ਦੱਸਦਾ, ਪਹਿਲਾਂ ਤੁਸੀਂ ਇੱਧਰ ਆ ਜਾਓ।
ਹਾਂਜੀ ਜੀ।
ਇਹ ਸਾਡਾ ਏਰੀਆ ਹੈਗਾ ਜੀ ਲੈਬੋਰਟਰੀ ਦਾ।
ਠੀਕ ਹੈ ਜੀ।
ਸਾਡੀ ਲਾਈਫ ਕੇਅਰ ਫਾਊਂਡੇਸ਼ਨ ਦੀ ਜਿਹੜੀ ਲੈਬ ਚੱਲਦੀ ਹੈ ਇਸ ਟਾਈਮ ਪੰਜਾਬ ਦੇ ਵਿੱਚ, ਸਾਡੀਆਂ 100 ਤੋਂ ਵੱਧ 8 ਲੈਬਾਂ ਜਿਹੜੀਆਂ ਸਾਡੀਆਂ ਕਲੈਕਸ਼ਨ ਸੈਂਟਰ ਪੰਜਾਬ ਦੇ ਵਿੱਚ ਚੱਲਦੇ ਪਏ, ਜਲੰਧਰ ਦੇ ਵਿੱਚ 8 ਸੈਂਟਰ, ਜਿਹੜੇ ਉੱਦਾਂ ਸੈਂਟਰ ਸਾਡੇ ਪੰਜਾਬ ਦੇ ਵਿੱਚ 100 ਪਲੱਸ ਚੱਲ ਰਹੇ ਆ ਇਸ ਟਾਈਮ।
ਹੂੰ ਹੂੰ। ਠੀਕ ਹੈ ਜੀ।
ਔਰ ਇਹਦੇ ਵਿੱਚ ਜਿਹੜੀਆਂ ਸੇਵਾਵਾਂ ਆ, 70 ਟੈਸਟ ਸਿਰਫ ਤੇ ਸਿਰਫ 800 ਰੁਪਏ 'ਚ ਹੋ ਜਾਂਦੇ। ਇਹ ਜਿਹੜੀ ਸਾਡੀ ਆ ਲੈਬ ਚੱਲ ਰਹੀ ਕੈਮਰਿਆਂ ਦੇ ਉੱਤੇ, ਇਹ ਸਾਡੀ ਲੈਬ ਡੇਰਾਬੱਸੀ ਦੇ ਵਿੱਚ ਆ।
ਅੱਛਾ ਜੀ। ਹੂੰ ਹੂੰ
ਬੈਕਮੈਨ ਦੀਆਂ ਮਸ਼ੀਨਾਂ, ਟੌਪ ਕੁਆਲਿਟੀ ਦੀਆਂ ਮਸ਼ੀਨਾਂ ਹੈ। ਇਹਨਾਂ ਦੇ ਵਿੱਚ ਹਰ ਰੋਜ਼ ਸਵੇਰੇ 10-11 ਵਜੇ ਕਾਰਡ ਪੈਂਦਾ।
ਹੂੰ।
ਅਮਰੀਕਾ ਤੋਂ ਜਿਹੜਾ ਕਾਰਡ ਸਿਲੈਕਟ ਹੋਊਗਾ ਤਾਂ ਮਸ਼ੀਨ ਨੇ ਸੈਂਪਲ ਲੈਣੇ ਸ਼ੁਰੂ ਕਰਨੇ ਆ।
ਠੀਕ ਹੈ ਜੀ।
ਔਰ ਕੁਆਲਿਟੀ ਦੇ ਵਿੱਚ ਇੱਕ ਬਾਲ ਸਮਾਨ ਦਾ ਵੀ ਕੋਈ ਸੈਕਰੀਫਾਈ ਨਹੀਂ ਹੈ ਜੀ।
ਅੱਛਾ ਜੀ।
ਮਸ਼ੀਨਾਂ ਤੁਸੀਂ ਦੇਖੋਗੇ ਕੈਮਰੇ ਚੱਲਦੀਆਂ ਜਿਹੜੀਆਂ, ਔਰ ਇਹਦੇ ਵਿੱਚ ਜਿਹੜੇ ਟੈਸਟ ਆ, ਟੈਸਟ ਬਹੁਤ ਹੀ ਵਾਜਬ ਰੇਟਾਂ ਦੇ।
ਹੂੰ। ਠੀਕ ਹੈ ਜੀ।
ਸ਼ੂਗਰ ਦਾ ਟੈਸਟ ਜਿਹੜਾ ਸਿਰਫ ਤੇ ਸਿਰਫ 10 ਰੁਪਏ ਦਾ, ਬਲੱਡ ਸ਼ੂਗਰ ਦਾ, ਸਟ੍ਰਿਪ ਵਾਲੀ ਨਹੀਂ, ਜੇ ਸਟ੍ਰਿਪ ਤੋਂ ਵੀ ਤੁਸੀਂ ਬਾਹਰੋਂ ਕਿਤੇ ਮਾਰਕੀਟ ਚੋਂ ਕਰਾਉਂਦੇ ਤਾਂ 30 ਰੁਪਏ ਲੈਂਦੇ ਉਹਦੇ, ਇਹ ਸਿਰਫ ਤੇ ਸਿਰਫ 10 ਰੁਪਏ ਦਾ।
ਜੀ। ਹਾਂਜੀ। ਹਾਂਜੀ। ਜੀ।
CBC ਦਾ ਟੈਸਟ, 24 ਟੈਸਟ ਹੈ ਜਿਹੜੇ CBC ਦੇ ਸਿਰਫ ਤੇ ਸਿਰਫ 70 ਰੁਪਏ ਦੇ ਜੀ।
ਜੀ। ਤੇ ਫਿਰ ਇਹਦੇ 'ਚ ਤੁਸੀਂ ਫਿਰ ਇਹ ਜਿੱਦਾਂ ਪ੍ਰਬੰਧ ਇੱਥੇ ਚੱਲਦਾ ਹੈ, ਇੰਨੀ ਸੰਗਤ ਆਉਂਦੀ ਹੈ, ਦਵਾਈਆਂ ਦਾਰੂ ਸਾਰਾ ਕੁਝ, ਉਹ ਖਰਚਾ ਚਲਾਉਂਦੇ ਕਿੱਦਾਂ, ਪੈਸੇ ਆਉਂਦੇ ਕਿੱਥੋਂ ਨੇ?
ਲਿਪਿਡ ਪ੍ਰੋਫਾਈਲ ਜਿਹੜੀ ਆ 100 ਰੁਪਏ ਦੇ ਵਿੱਚ।
ਸਾਰੇ ਸੇਵਾ 'ਚ ਹੀ ਆਉਂਦੇ ਨੇ?
ਸੰਗਤ ਦੇ ਸਿਰ ਤੇ ਚੱਲਦਾ ਜੀ, ਸੰਗਤ ਦੇ ਸਿਰ ਤੇ ਚੱਲਦਾ।
ਅੱਛਾ ਜੀ।
ਹਾਂ, ਮੈਂ ਇੱਕ ਹੋਰ ਥੋੜਾ ਜਿਹਾ ਮੈਂ ਵਾਧਾ ਕਰ ਦਵਾਂ।
ਹਾਂਜੀ।
ਇਹ ਜਿਹੜੀ ਸਾਡੀ ਲੈਬ ਦੇ ਵਿੱਚ ਆ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਬੋਰਡ ਲੱਗਾ ਹੋਇਆ ਆ ਗੁਰਦਿਆਂ ਦੇ ਮਰੀਜ਼ਾਂ ਦੇ, ਜਿਨ੍ਹਾਂ ਦਾ ਵੀਰੇ ਡਾਇਲਿਸਿਸ ਹੁੰਦਾ, ਸਾਡੀ ਇਹ ਵੀ ਸੇਵਾ ਚੱਲ ਰਹੀ ਆ।
ਗੁਰਦਿਆਂ ਦੇ ਮਰੀਜ਼ਾਂ ਲਈ। ਹਾਂਜੀ। ਹਾਂ।
ਜਿਸ ਬੰਦੇ ਦਾ ਡਾਇਲਿਸਿਸ ਹੁੰਦਾ, ਅੱਵਲ ਤਾਂ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਕਿਸੇ ਨੂੰ ਡਾਇਲਿਸਿਸ ਦੀ ਲੋੜ ਨਾ ਪਵੇ ਔਰ ਨਾ ਹੀ ਕਿਸੇ ਕੈਂਸਰ ਦੀ ਲੋੜ ਪਵੇ, ਪਰ ਫੇਰ ਵੀ ਅਸੀਂ ਦੁਨਿਆਵੀ ਜੀਵ ਹਾਂ, ਅਸੀਂ ਦੁੱਖ ਸੁੱਖ ਦੇ ਭਾਈਵਾਲ ਬਣਨਾ ਪੈਂਦਾ।
ਲੋੜ ਨਾ ਪਵੇ। ਹਾਂਜੀ।
ਜਿਸ ਬੰਦੇ ਦਾ ਡਾਇਲਿਸਿਸ ਹੁੰਦਾ ਜਾਂ ਜਿਸ ਬੰਦੇ ਦੀ ਕੀਮੋਥੈਰੇਪੀ ਹੁੰਦੀ ਹੈ ਕੈਂਸਰ ਵਾਲੇ ਦੀ, ਉਹ ਸਾਡੀ ਲਾਈਫ ਕੇਅਰ ਫਾਊਂਡੇਸ਼ਨ ਦੇ ਟੈਸਟ ਫ੍ਰੀ ਕਰਦੇ ਜੀ।
ਅੱਛਾ ਜੀ।
ਹਾਂਜੀ, ਮੈਂ ਤੁਹਾਨੂੰ ਕਹੂੰਗਾ ਵੀ ਮੀਡੀਆ ਨੂੰ ਵੀ ਵੱਧ ਤੋਂ ਵੱਧ ਇਹਨੂੰ ਪ੍ਰਚਾਰ ਕੀਤਾ ਜਾਵੇ ਇਹਦਾ। ਅਸੀਂ ਤਾਂ ਲੋਕਾਂ ਨੂੰ ਵੀ ਇਹੀ ਕਹੀਦਾ ਵੀ ਆਪਣਾ ਦਸਵੰਧ ਕੱਢੋ। ਦਸਵੰਧ ਇਹੀ ਆ ਵੀ 10 ਬੰਦਿਆਂ ਨੂੰ ਗਾਂਹ ਦੱਸੋ।
ਹਾਂਜੀ ਹਾਂਜੀ।
ਜਿਸ ਬੰਦੇ ਦੇ ਘਰ ਦੇ ਵਿੱਚ ਪਤਾ ਲੱਗ ਜੇ ਵੀ ਡਾਇਲਿਸਿਸ ਹੁੰਦੀ ਆ ਜਾਂ ਕਿਸੇ ਦੇ ਪਰਿਵਾਰ ਨੂੰ ਕੈਂਸਰ ਦੀ ਕੋਈ ਪ੍ਰੋਬਲਮ ਆ ਗਈ ਹੈ, ਤੇ ਉਸ ਪਰਿਵਾਰ ਦੇ ਸਾਰੇ ਜੀਆਂ ਦੇ ਪੈਰਾਂ ਹੱਥੋਂ ਜ਼ਮੀਨ ਥੱਲੇ ਨਿਕਲ ਜਾਂਦੀ ਵੀ ਇਹ ਕੀ ਬਣ ਗਿਆ, ਹੋਰ ਕੀ ਬਣੂਗਾ। ਸੋ ਅਸੀਂ ਸਾਡਾ ਉਪਰਾਲਾ ਲਾਈਫ ਕੇਅਰ ਫਾਊਂਡੇਸ਼ਨ ਦਾ ਇਹ ਉਪਰਾਲਾ ਆ ਵੀ ਇਹ ਜਿਹੜੇ ਟੈਸਟ ਆ, 37 ਟੈਸਟ ਆ ਡਾਇਲਿਸਿਸ ਤੋਂ ਪਹਿਲਾਂ ਹੁੰਦੇ ਆ ਜੀ।
ਜੀ ਜੀ।
ਜੇ ਜਿਹੜੇ 48 ਟੈਸਟ ਆ, ਇਹ ਕੀਮੋਥੈਰੇਪੀ ਤੋਂ ਪਹਿਲਾਂ।
ਤੁਹਾਡੇ ਤਕਰੀਬਨ ਆਲੇ ਦੁਆਲੇ 10 ਕਿਲੋਮੀਟਰ ਦੇ ਰੇਡੀਅਸ 'ਚ ਤਾਂ ਮੈਨੂੰ ਲੱਗਦਾ ਕਿਸੇ ਹਸਪਤਾਲ ਜਾਣ ਦੀ ਲੋੜ ਹੀ ਨਹੀਂ ਪੈਂਦੀ ਹੋ ਲੋਕਾਂ ਨੂੰ, ਇੱਥੇ ਪਹੁੰਚਦੇ ਹੋਣਗੇ ਸਾਰੇ। ਜਿੱਦਾਂ ਹੁਣ ਵੀ ਦੇਖ ਰਿਹਾ ਬਹੁਤ ਸੰਗਤ।
ਬੜੀ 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 ਮਹਾਰਾਜ ਦੀ ਕਿਰਪਾ ਆ ਔਰ ਬਹੁਤ ਜ਼ਿਆਦਾ ਸਕਸੈਸਫੁਲ ਹੁੰਦੇ ਆ। ਸਾਡੇ ਕੋਲੇ ਬੈੱਡ ਲੱਗੇ ਹੋਏ ਆ, ਫਿਜ਼ੀਓਥੈਰੇਪੀ ਦਾ ਸਾਡੇ ਕੋਲ ਸੈਟਅਪ ਆ ਜੀ।
ਹਾਂਜੀ, ਇਹ ਫਿਜ਼ੀਓਥੈਰੇਪੀ ਚੱਲ ਰਹੀ ਹੈ।
ਫਿਜ਼ੀਓਥੈਰੇਪੀ ਦੇ ਸਾਡੇ ਸਾਰੇ ਜਿੰਨੇ ਮਰੀਜ਼ ਆ, ਫਿਜ਼ੀਓਥੈਰੇਪੀ ਦੇ ਲੱਗੇ ਹੋਏ ਆ ਜੀ। ਇਹ ਜਿਹੜਾ ਫਿਜ਼ੀਓਥੈਰੇਪੀ ਦਾ ਸੈਟਅਪ ਆ, ਇਹ ਸਾਨੂੰ ਕਿਸਾਨ ਮਜ਼ਦੂਰ ਏਕਤਾ ਹਸਪੀਟਲ ਨੂੰ ਇਹ ਡੋਨੇਟ ਕੀਤਾ ਹੋਇਆ। ਫਿਜ਼ੀਓਥੈਰੇਪੀ ਦੇ ਜਿੰਨੀਆਂ ਮਸ਼ੀਨਾਂ ਲੱਗੀਆਂ ਹੋਈਆਂ ਸੰਧੂ ਐਂਡ ਸਟ੍ਰੋਮ ਮਾਰਗੇਜ ਵਾਲੇ ਆ, ਐਬਟਸਫੋਰਡ ਕੈਨੇਡਾ ਤੋਂ ਆ।
ਠੀਕ ਹੈ ਜੀ, ਇਹ ਕੈਨੇਡਾ ਤੋਂ ਸੇਵਾ ਹੋਈ ਹੈ।
ਇਹਨਾਂ ਨੇ ਸਾਨੂੰ ਇਹ ਦਿੱਤਾ ਸੀਗਾ, ਦਾਨ ਕੀਤਾ ਸੀ ਔਰ ਸਾਰੀਆਂ ਮਸ਼ੀਨਾਂ ਆ। ਬੜਾ ਵਧੀਆ ਸਾਡਾ ਇਹ ਸੇਵਾ ਚੱਲ ਰਹੀ ਇੱਥੇ।
ਜੀ।
ਜੀ।
ਸੋ ਆਪਾਂ ਅੱਗੇ ਚੱਲਦੇ ਹਾਂ, ਹੋਰ ਵੀ ਦੇਖਦੇ ਹਾਂ ਕੀ ਕੀ ਪ੍ਰਬੰਧ ਨੇ।
ਹਾਂਜੀ, ਅੱਗੇ ਆ ਜਾਓ ਜੀ।
ਸੋ ਦੇਖ ਸਕਦੇ ਹੋ ਬਹੁਤ ਉਪਰਾਲਾ ਕਰਨਾ।
ਇੱਧਰ ਸਾਡੇ ਕੋਲ ਆਕਸੀਜਨ ਸਿਲੰਡਰ ਆ, ਬੈੱਡ ਆ। ਜੇ ਕਿਤੇ ਸਾਡੇ ਆਂਢ ਗੁਆਂਢ ਦੇ ਵਿੱਚ ਕਿਸੇ ਨੂੰ ਲੋੜ ਪੈਂਦੀ ਆ ਬੈੱਡ ਦੀ ਜਾਂ ਕਿਤੇ ਆਕਸੀਜਨ ਸਿਲੰਡਰ ਦੀ ਲੋੜ ਪੈਂਦੀ, ਤੇ ਅਸੀਂ ਉਹਨੂੰ ਪ੍ਰੋਵਾਈਡ ਕਰਾ ਦਿੰਦੇ ਆ ਵੀ ਤੁਸੀਂ ਆਪਣੇ ਘਰ ਲਿਜਾ ਸਕਦੇ ਆ।
ਠੀਕ ਹੈ ਜੀ।
ਸਾਡੇ ਜਿਸ ਤਰ੍ਹਾਂ ਅੱਜ ਮਰੀਜ਼ ਆਏ ਹੋਏ ਆ ਦਵਾਈਆਂ ਲੈਣ ਨੂੰ। ਇਹ ਸਾਡਾ ਰਿਸੈਪਸ਼ਨ ਏਰੀਆ ਆ, ਜਿੱਥੇ ਆ ਕੇ ਮਰੀਜ਼ ਦੇ ਪਹਿਲਾਂ ਬੀਪੀ ਵਗੈਰਾ ਚੈੱਕ ਕਰਦੇ ਆ, ਵੇਟ ਚੈੱਕ ਕਰਦੇ ਆ, ਫਿਰ ਅੰਦਰ ਹਾਂਜੀ, ਆਹ ਸਾਡੀ ਇੱਧਰ ਫਾਰਮੇਸੀ ਹੈ ਜੀ।
ਫਿਰ ਇੱਥੇ ਵੇਟਿੰਗ 'ਚ ਬੈਠਦੇ। ਅੱਛਾ ਜੀ।
ਹਾਂਜੀ।
ਇਹ ਇੱਥੋਂ ਮੁਫਤ 'ਚ ਜਿੱਦਾਂ ਤੁਸੀਂ ਦਵਾਈਆਂ ਦੀ ਸੇਵਾ ਕਰਦੇ ਹੋ ਨਾ?
ਹਾਂਜੀ, ਇਹ ਇਸ ਰਿਸੈਪਸ਼ਨ ਤੋਂ ਬਾਅਦ ਫਿਰ ਚੈੱਕਅਪ ਕਰਨ ਵਾਸਤੇ ਡਾਕਟਰ ਸਾਹਿਬ ਕੋਲ ਜਾਂਦੇ, ਤੁਹਾਨੂੰ ਡਾਕਟਰ ਸਾਹਿਬ ਦੇ ਨਾਲ ਵੀ ਗੱਲਬਾਤ ਕਰਾਉਂਦੇ। ਇੱਧਰ ਸਾਡਾ ਡੈਂਟਲ ਏਰੀਆ ਆ।
ਜੀ।
ਮੈਂ ਤੁਹਾਨੂੰ ਡੈਂਟਲ ਦਾ ਡਿਪਾਰਟਮੈਂਟ ਵੀ ਦਿਖਾ ਦਿੰਦਾ ਜੀ।
ਇਹ ਵੀ ਸੇਵਾ ਫ੍ਰੀ ਚ ਹੈ? ਇਹ ਵੀ ਕਿਸੇ ਦੇ ਵੱਲੋਂ ਕੀਤੀ ਗਈ ਹੈ ਸੇਵਾ ਸਾਰੀ?
ਹਾਂਜੀ, ਆ ਜਾਓ ਜੀ, ਮੈਂ ਦੱਸੂਗਾ। ਉਹ dental care equipment donated by
Baljot Singh Balli.
Balli Badial ਆ ਜੀ, ਇਹ ਬਜੂਹਾ ਕਲਾਂ ਤੋਂ ਪਰਿਵਾਰ ਆ, ਉਹਨਾਂ ਨੇ ਸਾਨੂੰ ਇਹ ਦਿੱਤਾ। ਔਰ ਨਾਲ ਫਲੋਰੀਡਾ ਦੀ ਸੰਗਤ, ਸਾਡੇ ਕੈਮ ਚੌਲ ਆ, ਭਾਜੀ ਹੁਣੀ ਫਲੋਰੀਡੇ ਤੋਂ, ਹਾਂਜੀ, ਫਲੋਰੀਡਾ ਤੋਂ ਆ।
ਫਲੋਰੀਡਾ ਤੋਂ।
ਉਹਨਾਂ ਨੇ ਫਲੋਰੀਡਾ ਕਿਸਾਨ ਮੋਰਚਾ, Sikh Society of Tampa Bay, Sikh Society of Central Florida, ਇਹ ਸੰਗਤ ਨੇ ਸਾਰੀ ਨੇ ਸਾਨੂੰ ਇਹ ਡੈਂਟਲ ਦਾ ਸੈਟਅਪ ਦਿੱਤਾ ਹੋਇਆ।
ਇਹ ਸੇਵਾ ਬਹੁਤ ਵੱਡੀ ਹੈ। ਜੇਕਰ ਅਸੀਂ ਮਾਰਕੀਟ 'ਚ ਜਾਈਏ, ਡੈਂਟਲ ਕੇਅਰ ਸਭ ਤੋਂ ਮਹਿੰਗੀ ਹੈ। ਇਹ ਤਾਂ ਇੰਸ਼ੋਰੈਂਸਾਂ 'ਚ ਵੀ ਕਵਰ ਨਹੀਂ ਹੁੰਦੀ ਭਾਈ।
ਇੰਸ਼ੋਰੈਂਸ ਵੀ ਕਵਰ ਨਹੀਂ ਹੁੰਦੀ। ਸਾਡੇ ਡਾਕਟਰ ਸਾਹਿਬ ਆਉਂਦੇ ਆ, ਫਿਰ ਜਿਸ ਹਿਸਾਬ ਦੇ ਨਾਲ ਅਸੀਂ ਅਪਾਇੰਟਮੈਂਟ ਲੈ ਲਈਦੀ ਆ ਤੇ ਸਾਡੇ ਡਾਕਟਰ ਆ ਕੇ ਫਿਰ ਇੱਥੇ ਚੈੱਕਅਪ ਕਰਦੇ ਆ।
ਹਾਂ, ਅੱਛਾ।
ਔਰ ਬਹੁਤ ਹੀ ਸਸਤੇ ਰੇਟਾਂ ਦੇ ਜਿਹੜੀ RCT ਆ ਸਾਡੇ 900 ਰੁਪਏ ਤੋਂ ਸ਼ੁਰੂ ਹੋ ਜਾਂਦੀ, 900 ਤੋਂ ਹੋ ਕੇ 1200 ਤੱਕ ਆ। ਜੇ ਬਾਹਰ ਤੁਸੀਂ ਜਾਓ ਤਾਂ 2500 ਤੋਂ ਘੱਟ ਨਹੀਂ ਹੈ ਜੀ।
ਹੂੰ
1200 1400 ਦੇ ਵਿੱਚ RCT ਹੋ ਜਾਂਦੀ ਹੈ। ਜੇ ਉਹ ਡੈਂਚਰ ਲਾਉਣਾ ਜਿਹੜਾ ਪੂਰਾ ਜਵਾੜਾ ਲਾਉਂਦੇ ਆ, ਇਹ 5000 ਦਾ, 2500 ਰੁਪਏ ਦਾ ਇੱਕ ਉੱਪਰਲਾ ਇੱਕ ਥੱਲੜਾ ਜੀ, 5000 ਦੇ ਵਿੱਚ।
ਹੂੰ ਹੂੰ ਅੱਛਾ ਜੀ।
ਜੇ ਬਾਹਰੋਂ ਮਤਲਬ ਹਾਂ 25 ਦੀ, ਹਾਂ ਜੀ,
ਤੇ ਬਾਹਰ ਤਾਂ ਇੱਕ ਦੰਦ ਪੱਟਣ ਦੇ ਇੰਨੇ ਲੈ ਲੈਂਦੇ ਬਾਈ, ਕਹਿੰਦੇ ਨਵਾਂ ਲਾਉਣਾ ਤੇ 10-10 ਹਜ਼ਾਰ ਰੱਖ ਕੇ, ਹੈ ਨਾ ਜੀ?
ਸਹੀ ਗੱਲ ਹੈ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ।
ਬਹੁਤ ਸੋਹਣਾ ਪ੍ਰਬੰਧ ਚੱਲ ਰਿਹਾ ਹੈ। ਇਹ ਤੁਹਾਡੀ ਕੀਤੀ ਹੋਈ ਮਿਹਨਤ ਹੈ ਜਾਂ ਉਦਮ ਤੁਸੀਂ ਕੀਤਾ, ਉਹ ਸਾਰਾ ਕੁਝ ਹੈ। ਅੱਗੇ ਡਾਕਟਰ ਸਾਹਿਬ ਚੈੱਕਅਪ ਕਰ ਰਹੇ ਨੇ
ਇੱਧਰ ਸਾਡੇ ਡਾਕਟਰ ਸਾਹਿਬ ਆ।
ਜੀ।
ਹਾਂਜੀ,
ਸੋ ਦੇਖ ਸਕਦੇ ਹੋ ਡਾਕਟਰ ਸਾਹਿਬ ਦੀ ਓਪੀਡੀ।
ਇਹ ਡਾਕਟਰ ਸਾਹਿਬ ਦੀ OPD ਇੱਥੇ ਜੀ। ਸਾਡੇ ਡਾਕਟਰ ਸਾਹਿਬ ਆ, ਡਾਕਟਰ ਗਗਨ ਆ ਜੀ, ਜਿਹੜੇ ਨੇਚਰ ਕੇਅਰ ਦੇ ਡਾਕਟਰ।
ਜੀ ਜੀ ਜੀ,
ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਜਿੰਨੀ ਵੀ ਹੈਗੀ ਹੈ ਸੇਵਾ ਇਹਨਾਂ ਦੀ ਟੋਟਲੀ ਫ੍ਰੀ ਹੈ।
ਠੀਕ ਹੈ, ਸੇਵਾ ਕਰ।
ਸਿਰਫ ਤੇ ਸਿਰਫ ਬਾਹਰ ਰਿਸੈਪਸ਼ਨ ਤੇ ਹਸਪਤਾਲ ਵਾਸਤੇ 20 ਰੁਪਏ ਦੀ ਪਰਚੀ ਹੈ ਜੀ।
ਅੱਛਾ ਜੀ,
ਬਾਕੀ ਦਵਾਈਆਂ ਤੋਂ ਸਾਰਾ ਜਿੰਨਾ ਵੀ ਹੈਗਾ ਟੋਟਲੀ ਇਹਨਾਂ ਦੀ ਫ੍ਰੀ ਆਪਣੀ ਸੇਵਾ ਕਰਦੇ ਜੀ ਇਹ।
ਠੀਕ ਹੈ ਜੀ, ਬਹੁਤ ਚੰਗੀ ਗੱਲ ਹੈ।
ਹੁਣ ਸਵੇਰੇ ਤਕਰੀਬਨ ਇਹ 10 ਕੁ ਵਜੇ ਤੋਂ ਆ ਜਾਂਦੇ ਆ ਔਰ ਸ਼ਾਮ ਨੂੰ 8 ਵੱਜਣ, 10 ਵੱਜਣ, ਜਿੰਨੀ ਦੇਰ ਤੱਕ ਪੇਸ਼ੈਂਟ ਨਹੀਂ, 100 150 ਪੇਸ਼ੈਂਟ ਹੋ ਜਾਂਦਾ।
ਹਾਂਜੀ ਜੀ,
ਮੇਰਾ ਖਿਆਲ ਵੀ ਆ ਤੁਸੀਂ ਦੇਖੋ
ਐਸਾ ਹੋ ਚੁੱਕੇ ਨੇ, ਹਲੇ ਸਮਾਂ ਵੀ ਕੁਝ ਨਹੀਂ ਹੋਇਆ।
46 ਪੇਸ਼ੈਂਟ ਹੋ ਚੁੱਕੇ ਆ ਜੀ। ਹਾਂਜੀ, ਤੇ ਇਸੇ ਤਰ੍ਹਾਂ ਹੀ ਪੇਸ਼ੈਂਟ ਆ ਜਾਂਦੇ ਆ।
ਜੀ ਜੀ
ਮੈਂ ਫਾਰਮੇਸੀ ਦਿਖਾਊਂਗਾ ਜੀ।
ਜੀ
ਇਹ ਫਾਰਮੇਸੀ ਦੇ ਵਿੱਚ ਹੈ ਜੀ।
ਜੀ।
ਇਹ ਫਾਰਮੇਸੀ ਦੇ ਵਿੱਚ ਦਵਾਈਆਂ ਆ ਸਾਡੀਆਂ ਜੀ।
ਜੀ।
ਬਹੁਤ ਹੀ ਕੰਟਰੋਲ ਰੇਟਾਂ ਦੇ ਉੱਤੇ ਦਵਾਈਆਂ ਦਿੱਤੀਆਂ ਜਾਂਦੀਆਂ ਜੀ ਇੱਥੇ।
ਇਹ ਫਾਰਮੇਸੀ 'ਚ ਕਹਿੰਦੇ ਇਹ 'ਚ ਬੜਾ ਪਰਦਾ ਹੁੰਦਾ ਇਸ ਕੰਮ 'ਚ, ਕੋਈ ਦਵਾਈ ਹੁੰਦੀ 10 ਰੁਪਏ ਦੀ ਵੇਚ 150 ਦੀ ਜਾਂਦੇ ਨੇ।
ਨਹੀਂ, ਉੱਤੇ MRP ਲਿਖਿਆ ਹੁੰਦਾ ਜੀ, ਉਸ ਹਿਸਾਬ ਦੇ ਨਾਲ ਹੀ ਰੇਟ ਲਾਈ ਜਾਂਦੇ, ਜਿੱਦਾਂ ਕਿਸੇ ਦਾ ਸੂਤ ਲੱਗਦਾ ਜੀ।
ਹੈਂ? ਨਹੀਂ, ਹਾਂ, ਆਪਾਂ ਨਾ ਇੱਥੇ ਪਰ ਲਿਹਾਜ਼ ਹੀ ਹੈ ਨਾ।
ਹਾਂਜੀ, ਤੇ ਆ ਜਾਓ, ਮੈਂ ਬਾਹਰ ਦਿਖਾਉਣਾ ਜੀ ਤੁਹਾਨੂੰ।
ਹਾਂਜੀ
ਇੱਧਰ ਜਿਹੜਾ ਤੁਸੀਂ ਮੋਰਚਾ ਜਿੱਤ ਕੇ ਆਏ ਸੀਗੇ ਜੀ, ਉਹਦੀਆਂ ਨਿਸ਼ਾਨੀਆਂ ਸਾਡੀਆਂ ਹੀ ਸਾਂਭ ਕੇ ਰੱਖੀਆਂ ਹੋਈਆਂ ਜੀ।
ਹਾਂਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਇਹ ਸਿਆਲਾਂ ਵਾਲੇ ਕੂਲਰ ਆ ਜਿੰਨੇ ਜੀ ਖਾਲਸਾ ਏਡ ਨੇ ਸਾਨੂੰ ਦਿੱਤੇ ਸੀਗੇ ਜੀ।
ਹਾਂਜੀ, ਅੱਛਾ, ਹਾਂਜੀ।
ਖਾਲਸਾ ਏਡ ਦੇ ਕੂਲਰ ਵਰਤਦੇ ਜੀ।
ਇਹ ਫਿਰ ਵਰਤਦੇ ਹੋ ਜਦੋਂ ਗਰਮੀਆਂ ਆ ਗਈਆਂ?
ਹੁਣ ਗਰਮੀ ਆ ਜਾਣੀ ਜੀ, ਹੁਣ ਇਹਨਾਂ ਦੀ ਸਫਾਈ ਕਰਕੇ ਆ ਇੱਧਰ ਸ਼ੈਲਟਰ ਬਣਾਇਆ ਹੋਇਆ ਜੀ, ਜਿਸ ਤਰ੍ਹਾਂ ਤੰਬੂ ਬਣਾਏ ਸੀ ਤੁਸੀਂ ਬਾਂਸਾਂ ਵਾਲੇ ਜੀ, ਇਹਦੇ ਵਿੱਚ ਹੀ ਤੰਬੂਆਂ ਦੇ ਵਿੱਚ ਹੀ ਹੁਣ ਵੀ ਅਸੀਂ ਰੈਣ ਬਸੇਰਾ ਮਾੜਾ ਮੋਟਾ ਬਣਾਇਆ ਹੋਇਆ ਜੀ, ਵਾਸ਼ਰੂਮ ਬਣਾਇਆ।
ਹਾਂ, ਅੱਛਾ ਜੀ। ਹਾਂਜੀ ਹਾਂਜੀ। ਇਹ ਪਿੱਛੇ ਵਾਸ਼ਰੂਮ ਬਣਾਏ ਹੋਏ ਨੇ ਸੰਗਤ ਲਈ।
ਇਹ ਮਤਲਬ ਜਿੰਨੇ ਕੁ ਕਾਨੇ ਜਿਹੇ ਸੀਗੇ, ਜਿੰਨਾ ਕੁ ਸੀਗਾ ਸਮਾਨ ਸਾਰਾ ਹੀ ਚੱਕ ਕੇ ਲਿਆਂਦਾ ਸੀ।
ਹਾਂ,
3 ਟਰੱਕ ਤੇ 2 ਟਰਾਲੀਆਂ ਭਰ ਕੇ ਸਮਾਨ ਦੀਆਂ ਲਿਆਏ ਸੀਗੇ ਜੀ, ਸਾਰਾ ਇੱਥੇ ਲਾਤਾ ਜੀ।
ਉੱਥੋਂ ਲਿਆਏ ਸੀ, ਉਹ ਸਾਰਾ ਹੀ ਇੱਥੇ ਲਾਤਾ ਤੁਸੀਂ।
ਹੁਣ ਵੀ ਗਾਂਹ ਤੋਂ ਗਾਂਹ ਲੱਗੀ ਜਾਂਦੇ ਜੀ। ਕਿਸੇ ਕੋਲ ਫਾਈਬਰ ਸੀਗੀ ਪਈ ਜੀ, ਤੇ ਉਹ ਸਾਨੂੰ ਕਹਿੰਦੇ ਲੈ ਜਾਓ ਜੇ ਚਾਹੀਦੀ, ਤੇ ਅਸੀਂ ਛਪਰੇ ਤੇ ਪਾ ਕੇ ਆ ਲਾਤਾ ਜੀ ਆਲੇ ਦੁਆਲੇ।
ਹਾਂ, ਏਦਾਂ ਹੀ ਬਾਈ ਕਾਰੀ ਸਾਰੀ ਵਾਲੇ ਨੇ, ਉਹਨਾਂ ਨੇ ਵੀ ਪੂਰੀ ਦੀ ਪੂਰੀ ਉਹ ਝੌਂਪੜੀ ਲਿਆ ਕੇ ਰੱਖੀ ਹੋਈ ਆ ਘਰੇ, ਹਨਾ?
ਹਾਂਜੀ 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 ਹਾਂਜੀ।
ਉਹ ਇਦਾਂ ਦੀਆਂ ਸਾਰੀਆਂ ਚੀਜ਼ਾਂ ਪੱਕੀਆਂ।
ਹਾਂ, ਇਹੀ ਮਤਲਬ ਇੱਕ ਯਾਦਾਸ਼ਤ ਬਣ ਜਾਂਦੀ ਜੀ।
ਇਹ
ਇਹੀ ਮੈਂ ਤੁਹਾਨੂੰ ਕਹਿੰਦਾ ਵੀ ਬਾਕੀ ਪਿੱਛੇ ਜਿੱਦਾਂ ਮਰਜ਼ੀ ਵੱਡਾ ਹਸਪਤਾਲ ਬਣ ਜੇ, ਪਰ ਜਿਹੜੀ ਆ ਮੈਂ ਤੁਹਾਨੂੰ ਇਹ 4 ਕਿੱਲੇ ਆ ਜੀ।
ਹੋਰ ਕਿੰਨੀ ਪਿੱਛੇ ਜਗ੍ਹਾ ਹੋਰ ਹੈ ਜਿਹੜੀ ਤੁਸੀਂ ਦਾਨ ਕੀਤੀ ਹੋਈ ਹੈ ਇੱਕ ਤਰੀਕੇ ਦੀ? ਅੱਛਾ ਜੀ, 4 ਕਿੱਲੇ ਜ਼ਮੀਨ ਹੈ ਤੇ ਉਹਦਾ ਤੁਸੀਂ ਜਿੱਦਾਂ ਹੁਣ ਬਣਾਇਆ ਹੈ, ਤੂੰ ਪੂਰਾ ਤਿਆਰ ਕੀਤਾ ਹੈ, ਨਕਸ਼ਾ ਤਿਆਰ ਕਰਵਾਇਆ ਹੈ, ਤੇ ਉਹਦੇ ਲਈ ਸੇਵਾ ਚੱਲ ਰਹੀ ਹੈ ਜਿੱਦਾਂ ਪੈਸਿਆਂ ਦੀ, ਪੈਸੇ ਇਕੱਠੇ ਕਰਨ ਦੀ?
ਹਾਂਜੀ ਹਾਂਜੀ ਹਾਂਜੀ। ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਅਸੀਂ ਪੈਸਾ ਨਹੀਂ ਲੈਂਦੇ।
ਠੀਕ ਹੈ, ਸਿੱਧੇ ਤੌਰ ਤੇ ਆ ਕੇ ਤੇ ਸੇਵਾ ਪਾ ਦੇਣ ਜੋ ਵੀ ਪਾਉਣੀ।
ਹਾਂਜੀ, ਆਪਣੀ ਹੈਲਪ ਕਰ ਸਕਦੇ, ਆਪਣੀ ਜਿੱਦਾਂ ਵੀ ਮਦਦ ਕਰ ਸਕਦੇ ਆ।
ਹਾਂਜੀ।
ਬਾਕੀ ਮੈਂ ਤੁਹਾਨੂੰ ਫਿਰ ਕਿਤੇ ਜੇ ਸੂਤ ਲੱਗਾ ਦਿਖਾਊਂਗਾ। ਇਹ ਈਕੋ ਸਿੱਖ ਵਾਲੇ ਸਾਡੇ ਜੰਗਲ ਲਾ ਕੇ ਗਏ ਸੀਗੇ ਜੀ।
ਹਾਂਜੀ। ਅੱਛਾ ਜੀ।
ਇੱਕ ਕਨਾਲ ਦੇ ਵਿੱਚ ਜੰਗਲ ਲੱਗਿਆ ਹੋਇਆ ਜੀ, 1400 ਬੂਟਾ ਲੱਗਿਆ ਹੋਇਆ ਜੀ।
ਠੀਕ ਹੈ ਜੀ। ਅੱਛਾ ਜੀ, ਉਹ ਸਾਹਮਣੇ ਮੈਂ ਚਾਹੂੰਗਾ ਇੱਕ ਵਾਰੀ ਉਹ ਸਾਹਮਣੇ ਦਿਖਾ ਦਿੱਤੇ ਜਾਵੇ।
ਹਾਂਜੀ ਜੀ,
ਇਹ ਤਰ੍ਹਾਂ ਤਰ੍ਹਾਂ ਦੇ ਬੂਟੇ ਹੋਣਗੇ, ਦੇਖ ਕੇ ਹੀ ਪਤਾ ਲੱਗ ਰਿਹਾ ਵੀ ਬਹੁਤ ਤਰ੍ਹਾਂ।
ਤਰ੍ਹਾਂ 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 ਦੇ ਬੂਟੇ ਜੀ। ਮੇਰਾ ਖਿਆਲ ਵੀ ਤੁਸੀਂ ਕਦੀ ਕਿਸੇ ਆਪਣੇ ਜਿਹੜੇ ਪਰਿਵਾਰ ਦੇ ਮੈਂਬਰ ਆ ਪੰਜਾਬ ਟੀਵੀ ਦੇ ਜਾਂ
ਹਾਂਜੀ, Punjabi ਟੀਵੀ ਦੇ, US।
Punjabi TV ਦੇ ਜਾਂ Punjabi Radio ਦੇ, ਉਹਨੇ ਪਰਿਵਾਰ ਦੇ ਮੈਂਬਰਾਂ ਨੇ ਕਿਸੇ ਨੇ ਦੇਖਿਆ ਹੋਊਗਾ ਵੀ ਲਸਣ ਦਾ ਬੂਟਾ, ਪਰ ਤੁਸੀਂ ਨਹੀਂ ਦੇਖਿਆ ਹੋਣਾ।
ਹਾਂਜੀ। ਜੀ ਜੀ, ਦੱਸੋ।
ਦੇਖਿਆ ਕਦੀ ਲਸਣ ਦਾ ਬੂਟਾ ਜੀ?
ਨਹੀਂ ਨਹੀਂ।
ਇਸ ਜੰਗਲ ਦੇ ਵਿੱਚ ਲੱਗਿਆ ਹੋਇਆ ਜੀ। ਕਿਤੇ ਦਿਖਾਵਾਂਗੇ ਤੁਹਾਨੂੰ ਫੇਰ, ਕਿਤੇ ਕਵਰੇਜ ਕਰਾਂਗੇ।
ਅੱਛਾ ਜੀ ਜੀ
ਅੱਜ ਤਾਂ ਚਲੋ ਹਸਪਤਾਲ ਦੀ ਇਨਫੋਰਮੇਸ਼ਨ ਦੇ ਦਿੰਦੇ ਨੇ। ਇਹ 4 ਕਿੱਲੇ ਆ ਜੀ।
ਜੀ। ਤੇ ਰਾਤ ਦੇ ਸਮੇਂ ਦਾ ਪ੍ਰਬੰਧ ਕਿੱਦਾਂ ਹੁੰਦਾ ਫਿਰ ਹਸਪਤਾਲ 'ਚ?
ਰਾਤ ਕੈਮਰੇ ਲੱਗੇ ਹੋਏ ਜੀ, ਸਿਕਿਉਰਿਟੀ ਕੈਮਰੇ ਲੱਗੇ ਹੋਏ ਆ।
ਨਹੀਂ, ਜੇ ਰਾਤ ਨੂੰ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਰਾਤ ਨੂੰ
ਨਹੀਂ, ਰਾਤ ਨੂੰ ਫਿਲਹਾਲ ਸਾਡੇ ਕੋਲ ਡਾਕਟਰ ਦੀ ਕੋਈ
ਅਵੇਲੇਬਿਲਟੀ ਨਹੀਂ?
ਡਾਕਟਰ ਕੋਸਟਲੀ ਪੈਂਦੇ ਜੀ, ਮਹਿੰਗੇ ਪੈਂਦੇ ਆ ਡਾਕਟਰ, ਇਸ ਕਰਕੇ ਅਸੀਂ ਥੋੜਾ ਠਹਿਰ ਕੇ ਕਰਾਂਗੇ।
ਹਾਂ ਹਾਂ।
ਹੈ ਵਿਚਾਰ ਇਦਾਂ ਹੀ ਆ ਵੀ ਕਰਾਂਗੇ ਅਸੀਂ, ਪਰ ਅਜੇ ਅਸੀਂ ਠਹਿਰ ਕੇ ਕਰਾਂਗੇ।
ਤੇ ਜਿਹੜੀਆਂ ਭੈਣਾਂ ਸੇਵਾ ਕਰ ਰਹੀਆਂ ਨੇ ਉਹ ਸਾਰੀਆਂ ਸੇਵਾ 'ਚ ਹੀ ਨੇ ਜਾਂ ਉਹਨਾਂ ਨੂੰ EMPLOYE ਵੀ ਨੇ?
ਨਹੀਂ, EMPLOYE ਵੀ ਹੈਗੇ ਆ ਵਿੱਚ, ਸੇਵਾਦਾਰ ਵੀ। ਸਾਡੇ ਕੋਲ ਜ਼ਿਆਦਾ ਸੇਵਾਦਾਰ ਹੀ ਆਉਂਦੇ ਜੀ, ਸੇਵਾ ਹੀ ਕਰਦੇ ਜੀ ਆ ਕੇ ਇੱਥੇ ਨਾ।
ਠੀਕ ਹੈ ਜੀ,
ਬਾਕੀ EMPLOYE lab ਦੇ ਆ, EMPLOYE ਆ, ਜਿੱਦਾਂ ਡਾਕਟਰ ਸਾਹਿਬ ਆ ਡੈਂਟਲ ਦੇ EMPLOYE ਆ।
ਠੀਕ ਹੈ। ਹੂੰ। ਇਹ ਜੇ ਆਪਾਂ ਉੱਦਾਂ ਅੰਦਾਜ਼ਾ ਲਾਉਣਾ ਹੋਵੇ, ਜੇ ਕਿਸੇ ਨੇ ਐਡਾ ਕੁ ਕਲੀਨਿਕ ਵੀ ਖੋਲ੍ਹਣਾ ਹੋਵੇ, ਉਹ ਸਾਰੀ ਉਮਰ ਦੀ ਕਮਾਈ ਲਾ ਕੇ ਖੋਲ੍ਹਦਾ, ਤੇ ਪੱਲਿਓਂ ਕਦੀ ਪੈਸੇ ਤਾਂ ਨਹੀਂ ਲਾਉਣੇ ਪਏ? ਐਂ ਤਾਂ ਨਹੀਂ ਲੱਗਾ ਵੀ ਯਾਰ ਲਿਆ ਕੇ ਮੈਂ ਗਲਤੀ ਕਰ ਲਈ, ਇਹ ਤਾਂ ਨਹੀਂ ਕਰਨਾ ਚਾਹੀਦਾ ਸੀ?
ਨਹੀਂ ਜੀ, ਅਸੀਂ ਤੇ ਵੀਰ ਬੜੇ ਵਡਭਾਗੇ ਆ, ਸਾਡੀ ਇੰਨੀ ਕੋਈ ਔਕਾਤ ਨਹੀਂ ਸੀ ਵੀ ਅਸੀਂ ਡਾਕਟਰਾਂ ਦੇ ਨਾਲ ਬਹਿ ਸਕੀਏ।
ਹਾਂ ਹਾਂ।
ਅਸੀਂ ਤੇ ਦੇਸੀ ਬੰਦੇ ਪੱਠੇ ਵੱਢਣ ਵਾਲੇ ਨਾ ਜੀ, ਤੇ ਮਹਾਰਾਜ ਨੇ ਬਹੁਤ ਜ਼ਿਆਦਾ ਦੇ ਦਿੱਤਾ, ਔਕਾਤ ਤੋਂ ਬਾਹਰਾ ਦੇ ਦਿੱਤਾ ਜੀ।
ਹੂੰ ਹੂੰ
ਸਾਡੀ ਇੰਨੀ ਔਕਾਤ ਨਹੀਂ ਸੀਗੀ। ਔਰ ਇਹ ਹਸਪੀਟਲ ਇੱਕ ਬੜਾ ਆਨੰਦ ਆਉਂਦਾ ਹੈ ਜਦੋਂ ਤੁਸੀਂ ਕਿਸੇ ਦੀ ਗਰੀਬ ਦੀ ਜਾਂ ਲੋੜਵੰਦ ਦੀ ਸੇਵਾ ਕਰਦੇ, ਉਹਦੀਆਂ ਤੁਹਾਨੂੰ ਜਦੋਂ ਦੁਆਵਾਂ ਮਿਲਦੀਆਂ, ਅਸੀਸਾਂ ਮਿਲਦੀਆਂ, ਉਹਦਾ ਨਾ ਕੋਈ ਮੁੱਲ ਆ ਤੇ ਨਾ ਹੀ ਉਹਦਾ ਕੋਈ ਦੇਣ ਦੇ ਸਕਦਾ ਜੀ।
ਹੂੰ। ਜੀ ਜੀ। ਹੂੰ ਹੂੰ।
ਇਹ ਜਿਹੜੀਆਂ ਪਰਮਾਤਮਾ ਵੱਲੋਂ ਜਿਹੜੀਆਂ ਅਸੀਸਾਂ ਮਿਲਦੀਆਂ ਆ, ਕਿਸੇ ਗਰੀਬ ਗੁਰਬੇ ਦਾ ਭਲਾ ਕਰਕੇ ਜਿਹੜੀਆਂ ਅਸੀਸਾਂ ਮਿਲਦੀਆਂ, ਉਹ ਕਿਤੋਂ ਵੀ ਨਹੀਂ ਤੁਹਾਨੂੰ ਮਿਲ ਸਕਦੀਆਂ ਜੀ।
ਇਹ ਤਾਂ ਹੈ। ਜਿੱਦਾਂ ਬਾਈ ਹੁਣੀ ਉੱਥੇ ਆਪਾਂ ਨੂੰ ਦੱਸ ਰਹੇ ਸੀ ਕਿ ਮੇਰੇ ਸਟੰਟ ਪੈਣਾ ਸੀ ਤੇ ਮੈਂ ਉੱਥੋਂ ਹੀ ਠੀਕ ਹੋ ਗਿਆ, ਹਨਾ?
ਹਾਂ ਹਾਂ, ਦੱਸਿਆ ਜੀ। ਹਾਂ ਜੀ, ਕਾਫੀ ਇਦਾਂ ਦੇ ਜੇ ਦੇਖਣ ਲੱਗ ਪਈਏ ਹਿਸਟਰੀ ਬਹੁਤ ਲੰਬੀ ਹੋ ਜਾਂਦੀ ਹੈ, ਤੁਹਾਨੂੰ ਕਿਤੇ ਦਿਖਾਵਾਂਗੇ।
ਹਾਂ। ਹੁਣ ਇਹ ਸਮਾਂ ਕਿੰਨਾ ਹੋ ਗਿਆ ਇਹਨੂੰ ਚੱਲਦੇ ਨੂੰ ਅੱਜ ਤੱਕ ਦਾ ਜੇ ਲਾਉਣਾ ਹੋਵੇ?
ਇਹ ਤੀਸਰਾ ਸਾਲ ਚੱਲਦਾ ਪਿਆ ਜੀ, ਤੀਸਰਾ ਸਾਲ ਚੱਲਦਾ ਪਿਆ।
ਤੀਸਰਾ ਸਾਲ ਚੱਲ ਰਿਹਾ, ਤੀਸਰਾ ਸਾਲ ਚੱਲ।
ਹਾਂਜੀ ਹਾਂਜੀ ਜੀ।
ਸੋ ਇਹ ਤੁਸੀਂ ਅਮਰਜੀਤ ਜੀ ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਚੰਗਾ ਉਪਰਾਲਾ। ਤੁਸੀਂ ਇਸ ਗੱਲ ਦੇ ਲਈ ਵਧਾਈ ਦੇ ਪਾਤਰ ਹੋ ਕਿ ਤੁਸੀਂ ਤੁਹਾਡੇ ਹਿੱਸੇ ਸੇਵਾ ਆਈ ਹੈ ਤੇ ਤੁਸੀਂ ਇਸ ਨੂੰ ਨਿਭਾ ਰਹੇ ਹੋ। ਜੇ ਸੰਗਤਾਂ ਨੂੰ ਕੋਈ ਹਸਪਤਾਲ ਨੂੰ ਲੈ ਕੇ ਅਪੀਲ ਕਰਨਾ ਚਾਹੁੰਦੇ ਹੋ ਤਾਂ ਉਹ ਜ਼ਰੂਰ ਕਰ ਦਿਓ।
ਮੈਂ ਇਹੀ ਅਪੀਲ ਕਰੂੰਗਾ ਕਿ ਜਿਹੜੀਆਂ ਸਾਡੀਆਂ ਲਾਈਫ ਕੇਅਰ ਫਾਊਂਡੇਸ਼ਨ ਦੀਆਂ ਆਲ ਪੰਜਾਬ ਦੇ ਵਿੱਚ ਲੈਬਾਂ ਚੱਲਦੀਆਂ ਆ, ਆਪਣੇ ਬਜ਼ੁਰਗਾਂ ਦਾ ਔਰ ਆਪਣਾ ਟੈਸਟ ਜ਼ਰੂਰ ਕਰਾਓ।
ਹੂੰ।
ਤਾਂ ਕਿ ਜਿਹੜੀ ਗਾਂਹ ਆਉਣ ਵਾਲੀ ਬਿਮਾਰੀ ਆ, ਉਹਦੇ ਤੋਂ ਅਸੀਂ ਸੁਚੇਤ ਹੋ ਸਕੀਏ। ਜਿਸ ਤਰ੍ਹਾਂ ਕਿ ਕਿਸੇ ਨੂੰ ਜੇ ਸ਼ੂਗਰ ਹੀ ਆ, ਸਟਾਰਟਿੰਗ ਦੇ ਵਿੱਚ ਹੀ ਪਤਾ ਲੱਗ ਜਵੇ ਤੇ ਇਲਾਜ ਨਾਲੋਂ ਪਰਹੇਜ਼ ਬਿਹਤਰ।
ਬਿਹਤਰ ਹੈ।
ਫਿਰ ਅਸੀਂ ਪਰਹੇਜ਼ ਦੇ ਨਾਲ ਹੀ ਕਰ ਸਕਦੇ। ਜਿਸ ਤਰ੍ਹਾਂ ਕਿਸੇ ਦਾ ਬੀਪੀ ਵੱਧਦਾ ਆ, ਕੋਲੈਸਟਰੋਲ ਵੱਧਦਾ ਆ, ਉਹ ਕੋਲੈਸਟਰੋਲ ਦੇ ਵੱਧਦਾ ਆ ਤਾਂ ਉਹ ਖਾਣੇ ਦਾਣੇ ਦੇ ਨਾਲ ਹੀ ਆਪਣਾ ਠੀਕ ਕਰ ਸਕਦਾ। ਹੋਰ ਮੈਂ ਇਹ ਬੇਨਤੀ ਕਰੂੰਗਾ ਵੀ ਕਿਸੇ ਵੀ ਆਪਣੇ Punjabi Radio ਦੇ ਪਰਿਵਾਰ ਦੇ ਵੀਰ ਨੇ ਆਪਣੇ ਪਿੰਡ ਦੇ ਵਿੱਚ ਸੇਵਾ ਕਰਨੀ ਹੋਵੇ, ਪਿੰਡ ਦੇ ਵਿੱਚ ਕੈਂਪ ਲਗਾਉਣਾ ਹੋਵੇ ਤੇ ਸਾਡੇ ਨਾਲ ਕੰਟੈਕਟ ਕਰ ਸਕਦਾ। ਮੇਰਾ ਨੰਬਰ ਹੈਗਾ 8427280801 ਔਰ ਜਾਂ ਸਾਡੇ ਜਿਹੜੇ ਹੈਲਪਲਾਈਨ ਨੰਬਰ ਆ 8567856735 ਦੇ ਉੱਤੇ ਇਹ ਰਾਬਤਾ ਕਾਇਮ ਕਰਕੇ ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਵੀ ਆਪਣੇ
ਕਿਹੋ ਜਿਹੇ ਕੈਂਪ ਲਾਉਂਦੇ ਹੋ, ਇਹ ਵੀ ਦੱਸ ਦਿਓ, ਕਿਹੜੇ ਕਿਹੜੇ ਕੈਂਪ ਲਾ ਦਿੰਦੇ ਹੋ?
ਟੋਟਲੀ ਜੀ ਮੈਡੀਕਲ ਕੈਂਪ, ਅੱਖਾਂ ਤੋਂ ਲੈ ਕੇ ਦੰਦਾਂ ਦਾ, ਫਿਜ਼ੀਓਥੈਰੇਪੀ ਦਾ, ਲੈਬ ਦਾ ਔਰ ਟੋਟਲੀ ਮੇਨ ਚੈੱਕਅਪ ਦਾ। ਜਿਸ ਤਰ੍ਹਾਂ ਅਸੀਂ ਕੱਲ੍ਹ ਹੀ ਇੱਕ ਅਨੋਖਾ ਲੰਗਰ ਲਾਇਆ, ਸਾਡੇ ਨਾਲ ਹੀ ਪਿੰਡ ਹੈਗਾ ਮੋਹਕਮਗੜ੍ਹ ਜੀ, ਉੱਥੇ ਦੇ ਪ੍ਰਿੰਸੀਪਲ ਸਾਹਿਬ ਆ ਪਰਮਿੰਦਰ ਸਿੰਘ ਹੈ, ਔਰ ਜੇ ਉਹ ਆਪਣੇ ਪ੍ਰਧਾਨ ਵੀ ਹੈਗੇ ਨਰਸਿੰਗ ਕਾਲਜ ਦੇ, ਕੰਧਾਲਾ ਸ਼ੇਖਾਂ ਸਾਡੇ ਨਰਸਿੰਗ ਕਾਲਜ ਚੱਲਦਾ, ਉਹਨਾਂ ਦੇ ਪ੍ਰਧਾਨ ਵੀ ਹੈ।
ਇੱਧਰ ਨੂੰ ਆ ਜਾਓ ਜੀ। ਜੀ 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 ਹਾਂ ਜੀ ਜੀ
ਉਹਨਾਂ ਦੇ ਨਾਲ ਇੱਦਾਂ ਗੱਲਬਾਤ ਚੱਲੀ ਵੀ ਸਾਡੇ ਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਲੰਘ ਕੇ ਗਿਆ ਵੀ ਅਸੀਂ ਵੀ ਮਨਾਉਣਾ ਆ।
ਜੀ।
ਮੈਂ ਕਿਹਾ ਕੋਈ ਸਪੈਸ਼ਲ ਤਰ੍ਹਾਂ ਦਾ ਮਨਾਓ ਯਾਰ, ਜਲੇਬੀਆਂ ਖਿਲਾ ਕੇ ਅਸੀਂ ਲੋਕਾਂ ਦਾ ਸ਼ੂਗਰ ਲੈਵਲ ਅਪ ਕਰ ਦੇਣਾ, ਪਕੌੜੇ ਖਿਲਾ ਕੇ ਕੋਲੈਸਟਰੋਲ ਹਾਈ ਕਰ ਦੇਣਾ, ਬੀਪੀ ਵਧਾ ਦੇਣਾ, ਕਿਉਂ ਨਾ ਕੋਈ ਇਸ ਅਨੋਖਾ ਲੰਗਰ ਲਾਇਆ ਜਾਵੇ।
ਹੂੰ ਹੂੰ ਵਧਾ ਦੇਣਾ।
ਸੋ ਅਸੀਂ ਪਿਛਲੇ ਆ ਜਿਹੜੀ ਕੱਲ੍ਹ ਲੰਘ ਕੇ ਗਈ ਆ ਤਰੀਕ 16 ਤਰੀਕ ਨੂੰ ਅਸੀਂ ਲੰਗਰ ਲਾਇਆ ਪਿੰਡ ਦੇ ਵਿੱਚ, ਤੇ ਉਹ ਪਿੰਡ ਦੇ ਫਿਰ ਉਹਨਾਂ ਨੂੰ ਅਸੀਂ ਪਰਚੀਆਂ ਦੀ ਇਹ ਟੈਸਟਾਂ ਦਾ ਲੰਗਰ ਲਾਇਆ ਜੀ ਅਸੀਂ।
ਕਿਹੋ ਜਿਹਾ ਲੰਗਰ ਲਾਇਆ ਤੁਸੀਂ? ਅੱਛਾ ਜੀ।
ਸਾਡੇ ਉਹਨਾਂ ਨੇ ਸਾਰੇ ਪਿੰਡ ਦੇ ਟੈਸਟ ਕਰਾਏ ਜੀ, ਪਕੌੜੇ ਨਹੀਂ ਖਿਲਾਏ, ਜਲੇਬੀਆਂ ਨਹੀਂ ਖਿਲਾਈਆਂ, ਔਰ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਦੇ ਉੱਤੇ ਉਹਨਾਂ ਨੇ ਪਿੰਡ ਦੇ 100 ਤੋਂ ਮੇਰੇ ਖਿਆਲ 125 ਬੰਦਾ ਹੋਏ ਜਿਨ੍ਹਾਂ ਦੇ ਟੈਸਟ ਕਰਾਏ ਜੀ।
ਅੱਛਾ ਜੀ। ਹੂੰ ਅੱਛਾ ਜੀ।
ਫੁੱਲ ਬਾਡੀ ਟੈਸਟ ਜਿਹੜਾ ਸਾਡਾ ਪੈਕੇਜ ਆ 500 ਰੁਪਏ ਦਾ, ਉਹ ਉਹਨਾਂ ਨੇ ਲੈ ਕੇ ਤੇ ਪਿੰਡ ਦਾ ਭਲਾ ਕੀਤਾ।
ਠੀਕ ਹੈ ਜੀ।
ਜੇ ਉਹ ਜਲੇਬੀਆਂ ਖਿਲਾ ਦਿੰਦੇ ਤਾਂ ਮੇਰੇ ਵਰਗੇ ਜੇ ਹੁਣ ਨਗਰ ਕੀਰਤਨ ਹੀ ਨਿਕਲਦਾ ਆਪਣੇ ਪਿੰਡ ਦੇ ਵਿੱਚ, ਕਿਤੇ ਖੀਰ ਦਾ ਲੰਗਰ ਲੱਗਾ ਆ, ਕਿਤੇ ਪਕੌੜਿਆਂ ਦਾ ਲੰਗਰ ਲੱਗਾ ਆ, ਤੇ ਕਿਤੇ ਮੇਰੇ ਵਰਗਾ ਪਿੱਛੇ ਤੁਰਿਆ ਟਰਾਲੀ ਦੇ ਵਾਹਿਗੁਰੂ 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 ਘੱਟ ਕਰਦਾ, ਖਾ ਕੇ ਆਪਣੇ ਢਿੱਡ ਦਾ ਟਿਫਨ ਹੀ ਬਣਾ ਕੇ ਘਰ ਨੂੰ ਲੈ ਆਉਂਦਾ, ਟਿਫਨ ਪੈਕ ਕਰਕੇ ਆਪਣੇ ਢਿੱਡ ਦਾ ਟਿਫਨ ਪੈਕ ਕਰਕੇ ਘਰ ਨੂੰ ਲੈ ਆਉਂਦਾ।
ਹੂੰ ਸਹੀ ਗੱਲ ਹੈ, ਸਹੀ ਗੱਲ।
ਤੇ ਉਹਦੇ ਨਾਲ ਇੰਨਾ ਓਵਰਡੋਜ਼ ਦੇ ਨਾਲ ਖਾਣ ਦਾ ਔਰ ਸਾਡੀ ਸਿਹਤ ਦੇ ਉੱਤੇ ਥੋੜ੍ਹਾ ਜਿਹਾ ਇਫੈਕਟ ਪੈਂਦਾ।
ਪੁੱਛ ਲਈ ਟੁੱਟ।
ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰੂੰਗਾ, Punjabi Radio ਦੇ ਸਾਰੇ ਪਰਿਵਾਰ ਨੂੰ ਬੇਨਤੀ ਕਰੂੰਗਾ ਕਿ ਆਪਣੇ ਪਿੰਡਾਂ ਦੇ ਆਪਣੇ NRI ਵੀਰਾਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਪਿੰਡ ਦੇ ਵਿੱਚ ਕੈਂਪ ਲਗਾ ਕੇ ਕੋਈ ਅੱਖਾਂ ਦਾ, ਦੰਦਾਂ ਦਾ ਬਹੁਤ ਜ਼ਰੂਰੀ ਹੈ।
ਹੂੰ
ਅਸੀਂ ਦੰਦ ਨੂੰ ਉਦੋਂ ਹੀ ਛੇੜਦੇ ਆ ਜਦੋਂ ਉੱਥੇ ਦਰਦ ਹੋਣ ਲੱਗ ਪੈਂਦੀ।
ਹਾਂ, ਜਦੋਂ ਖਰਾਬੀ ਪੈ ਜਾਵੇ ਫਿਰ।
ਜਦੋਂ ਖਰਾਬੀ ਪੈ ਜਾਵੇ ਦੰਦ ਦੇ ਵਿੱਚ।
ਕਿਉਂਕਿ ਇਹ ਸਾਡੀ ਰਵਾਇਤ ਨਹੀਂ ਹੈਗੀ ਨਾ ਵੀ ਟੈਸਟ ਕਰਾਉਣ ਦੀ।
ਹਾਂ,
ਸਾਡੇ ਇਹ ਆ ਵੀ ਬਸ ਦੰਦ ਤੇ ਐ ਉਂਗਲ ਮਾਰ ਲਈ। ਪਹਿਲਾਂ ਤਾਂ ਦਾਤਣ ਕਰ ਲੈਂਦੇ ਸੀ, ਅੱਜ ਕੱਲ ਬੁਰਸ਼ ਆ ਗਿਆ, ਬੁਰਸ਼ ਤੋਂ ਬਾਅਦ ਅਸੀਂ ਕੁਝ ਨਹੀਂ ਕਰਦੇ, ਬਸ ਐਂ ਹੀ ਚੱਲੀ ਜਾਂਦਾ।
ਬਸ ਜੀ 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 ਜੀ, ਕੁਛ ਨਹੀਂ ਕਰਦੇ ਜੀ। ਹਾਂਜੀ, ਸੋ ਸੰਗਤ ਨੂੰ ਬੇਨਤੀ ਆ ਕਿ ਜੇ ਦੰਦਾਂ ਦਾ ਕਿਸੇ ਨੇ ਚੈੱਕਅਪ ਕਰਾਉਣਾ ਆ, ਤੁਸੀਂ ਆ ਸਕਦੇ, ਕਿਸਾਨ ਮਜ਼ਦੂਰ ਏਕਤਾ ਹਸਪੀਟਲ ਆ ਸਕਦੇ ਆ।
ਹੂੰ
ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜਾਣਕਾਰੀ ਦਿੱਤੀ, ਸੋਮਵਾਰ ਨੂੰ ਸਾਡੇ ਡਾਕਟਰ ਗਗਨਪ੍ਰੀਤ ਜੀ ਬਹਿੰਦੇ ਆ, ਨੇਚਰ ਕੇਅਰ ਦੇ, ਟੋਟਲੀ ਫ੍ਰੀ ਆ।
ਹੂੰ ਹੂੰ
ਤੇ ਸਾਡੇ ਜਿਹੜੇ ਡੈਂਟਲ ਆ ਉਹ ਹਰ ਰੋਜ਼ ਆ, ਸੇ ਫਿਜ਼ੀਓਥੈਰੇਪੀ ਦੇ ਹਰ ਰੋਜ਼ ਸ਼ਾਮ ਨੂੰ 4 ਤੋਂ 6 ਆ ਜੀ।
ਹੂੰ ਜੀ
ਉਹਦੇ ਬਾਅਦ ਸਾਡੇ ਨੇਚਰ ਕੇਅਰ ਦੇ MD doctor Ranjit Singh, ਉਹਨਾਂ ਦਾ ਆਪਣਾ ਹਸਪੀਟਲ ਆ, ਉਹ ਆਪਣਾ ਹਸਪੀਟਲ ਛੱਡ ਕੇ ਆ ਕੇ ਸਾਡੇ ਇੱਥੇ ਸੇਵਾ ਕਰਦੇ ਸ਼ੁੱਕਰਵਾਰ ਦੇ ਸ਼ੁੱਕਰਵਾਰ।
ਜੀ।
ਉਹ ਵੀ ਬਹੁਤ ਵਧੀਆ ਡਾਕਟਰ, ਜਿਨ੍ਹਾਂ ਦੀ ਗੱਲ ਕਰਦੇ ਸੀ ਵੀ ਸਟੰਟ ਪੈਣਾ ਸੀ ਤੇ ਮੈਨੂੰ ਸਟੰਟ ਤੋਂ ਨਿਜਾਤ ਦਵਾਤੀ ਹੈ ਨਾ, ਬਚਾਤਾ।
ਹਾਂਜੀ ਹਾਂਜੀ, ਬੱਚਾ ਹਾਂ। ਇਹ ਸਾਰੀਆਂ ਸੇਵਾਵਾਂ ਨੇ ਜਿਹੜੀਆਂ ਇੱਥੇ ਦਿੱਤੀਆਂ ਜਾ ਰਹੀਆਂ ਨੇ। ਚਲਾਂਗ ਦੇ ਵਿੱਚ ਅਸੀਂ ਖੜੇ ਸੀ, ਸ਼ੰਭੂ ਬਾਰਡਰ ਤੋਂ ਇਹ ਮੋਰਚਾ ਤੁਰਿਆ, ਉੱਥੇ ਜਿਸ ਤਰੀਕੇ ਦੇ ਨਾਲ ਕਿਸਾਨ ਅੰਦੋਲਨ ਚੱਲਿਆ ਸਵਾ ਸਾਲ ਤੋਂ ਵੀ ਵੱਧ ਸਮਾਂ, ਉਸ ਤੋਂ ਬਾਅਦ ਮੋਦੀ ਦੀ ਧੌਣ ਚੋਂ ਕੀਲਾ ਕੱਢ ਕੇ ਵਾਪਸ ਪਰਤੇ ਤੇ ਸਭ ਨੇ ਆਪਣੇ ਆਪਣੇ ਤਰੀਕੇ ਨਾਲ ਯਾਦਾਂ ਸੰਜੋ ਕੇ ਉੱਥੋਂ ਲਿਆਉਣ ਦੀ ਕੋਸ਼ਿਸ਼ ਕੀਤੀ। ਤੁਸੀਂ ਸਾਰਿਆਂ ਨੇ ਵੀ ਉਹ ਵੀਡੀਓਜ਼ ਦੇਖੀਆਂ ਨੇ ਜਦੋਂ ਉੱਥੇ ਕਿਸਾਨ ਮੋਰਚਾ ਚੱਲ ਰਿਹਾ ਸੀ, ਕਿਸ ਤਰੀਕੇ ਦੇ ਨਾਲ ਪਹਿਲਾਂ ਥੋੜੀ ਔਖ ਹੋਈ, ਬਹੁਤ ਸਾਰੇ ਬੈਰੀਕੇਡ ਭੰਨਣੇ ਪਏ, ਪਰ ਜਦੋਂ ਪੰਜਾਬੀਆਂ ਨੇ ਮੋਰਚਾ ਲਾ ਲਿਆ ਤੇ ਫਿਰ ਉਹ ਮੋਰਚੇ ਉਦੋਂ ਹੀ ਪੱਟੇ ਗਏ ਜਦੋਂ ਜਿੱਤ ਹਾਸਲ ਕਰ ਲਈ। ਉਹਨਾਂ ਦੇ ਵਿੱਚੋਂ ਇੱਕ ਯਾਦ ਹੈ ਕਿਸਾਨ ਮਜ਼ਦੂਰ ਹਸਪੀਟਲ ਜਿਹੜਾ ਇੱਥੇ ਚਲਾਂਗ ਦੇ ਵਿੱਚ ਚੱਲ ਰਿਹਾ। ਬਿਲਕੁਲ ਜਦੋਂ ਤੁਸੀਂ ਪਠਾਨਕੋਟ ਤੋਂ ਇੱਧਰ ਜਲੰਧਰ ਵੱਲ ਨੂੰ ਜਾਂਦੇ ਹੋ ਤਾਂ ਤੁਹਾਨੂੰ ਰੋਡ ਤੋਂ ਹੀ ਚਲਾਂਗ ਜਦੋਂ ਆਉਂਦਾ, ਜਦੋਂ ਤੁਸੀਂ ਪਠਾਨਕੋਟ ਵਾਲੀ ਸਾਈਡ ਤੋਂ ਆਉਂਦੇ ਹੋ, ਜਦੋਂ ਤੁਸੀਂ ਚਲਾਂਗ ਆਓਗੇ ਤੁਹਾਨੂੰ ਨਜ਼ਰ ਪੈ ਜਾਊਗਾ। ਤੁਸੀਂ ਇੱਥੇ ਆ ਕੇ ਦੇਖ ਸਕਦੇ ਹੋ ਕਿਵੇਂ ਸੇਵਾਵਾਂ ਚੱਲ ਰਹੀਆਂ ਨੇ। ਜੇ ਤੁਸੀਂ ਕਿਸੇ ਤਰ੍ਹਾਂ ਦੀ ਸੇਵਾ ਵੀ ਪਾਉਣਾ ਚਾਹੁੰਦੇ ਹੋ, ਯੋਗਦਾਨ ਕਰਨਾ ਚਾਹੁੰਦੇ ਹੋ, ਤੁਸੀਂ ਆ ਕੇ ਉਹ ਵੀ ਕਰ ਸਕਦੇ ਹੋ। ਸੋ ਅਮਰਜੀਤ ਹੋਣੀ, ਇਹਨਾਂ ਨੂੰ ਤੁਸੀਂ ਬਹੁਤ ਸਾਰੀਆਂ ਵੀਡੀਓ ਕਲਿੱਪਸ 'ਚ ਦੇਖਿਆ ਹੋਊ। ਇੱਕ ਇਹਨਾਂ ਦੀ ਵੀਡੀਓ ਕਲਿੱਪ ਕਿਸੇ ਚੈਨਲ ਤੇ ਅਦਾਰੇ ਤੇ ਬਹੁਤ ਹੀ ਚੱਲੀ ਸੀਗੀ, ਜਦੋਂ ਕਹਿੰਦੇ ਸੀ ਤੁਸੀਂ ਲੰਗਰ ਛਕੋ ਯਾਰ, ਉਹ ਵੀ ਇਹਨਾਂ ਦਾ ਇੱਕ ਤਰੀਕੇ ਦਾ ਆਪਣਾ ਯੋਗਦਾਨ ਸੀ। ਉਸ ਤੋਂ ਬਾਅਦ ਲੋਕ ਅਟੈਚ ਹੁੰਦੇ ਨੇ ਛੋਟੀਆਂ-ਛੋਟੀਆਂ ਚੀਜ਼ਾਂ ਦੇ ਨਾਲ, ਮੈਨੂੰ ਐਂ ਜਾਪਦਾ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ ਅਮਰਜੀਤ ਜੀ।
ਧੰਨਵਾਦ ਜੀ, ਧੰਨਵਾਦ, ਧੰਨਵਾਦ।
ਸੋ ਜੁੜੇ ਰਹੋ Punjabi Radio ਤੇ Punjabi ਟੀਵੀ USA ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।
ਹਾਂਜੀ, ਅਸੀਂ ਇੱਥੇ ਪਿਛਲੇ 3 ਸਾਲ ਤੋਂ ਕਰੀਬ-ਕਰੀਬ ਲੋਕਾਂ ਦਾ ਜਿਹੜਾ ਇਲਾਜ ਆ, ਉਹ ਜਿਹਨੂੰ ਕਹਿੰਦੇ ਆਪਾਂ ਨੇਚਰ ਕਿਉਰ, ਕੁਦਰਤੀ ਢੰਗ ਤਰੀਕਿਆਂ ਨਾਲ ਕਰਦੇ ਪਏ ਆ। ਜੋ ਵੀ ਦਵਾਈਆਂ ਆ, ਉਹ ਵੀ ਬੜੀਆਂ ਸਾਤਵਿਕ ਤਰੀਕੇ ਨਾਲ ਤਿਆਰ ਕੀਤੀਆਂ ਜਾਂਦੀਆਂ ਆ। ਸਾਡੀ ਇਹੀ ਕੋਸ਼ਿਸ਼ ਆ ਲੋਕਾਂ ਨੂੰ ਕਿ ਜਿਹੜੇ ਸਾਡਾ ਖਾਣ ਪੀਣ ਆ ਅਤੇ ਰਹਿਣ ਸਹਿਣ ਆ, ਉਹਨੂੰ ਸਹੀ ਤਰੀਕੇ ਨਾਲ ਸੋਧਿਆ ਜਾਵੇ। ਭਾਵ ਜੋ ਅਸੀਂ ਖਾਣਾ, ਤਕਰੀਬਨ ਲੋਕੀ ਹੁਣ ਮੇਰੇ ਕੋਲ ਸਕੈਨ ਪਈ ਹੈ, ਇਹਦੇ ਵਿੱਚ ਕਿਡਨੀਜ਼ ਦੇ ਸਟੋਨਸ, ਜਿਹਨੂੰ ਆਪਾਂ ਪੱਥਰੀਆਂ ਕਹਿੰਦੇ ਆ, ਉਹਦੇ ਬਾਰੇ ਆ। ਇਹ 'ਚ ਇਹ ਆਮ ਕਰਕੇ ਪਾਣੀ ਘੱਟ ਪੀਣ ਨਾਲ ਹੁੰਦੀ ਹੈ। ਅਸੀਂ ਜੇ ਪਾਣੀ ਜ਼ਿਆਦਾ ਪੀ ਲਈਏ ਜਾਂ ਜਿਹੜਾ ਆਪਾਂ ਭੋਜਨ ਆ ਉਹ ਟਾਈਮ 'ਤੇ ਕਰ ਲਈਏ। ਮੇਰੇ ਕੋਲ ਸਲਿੱਪ ਹੈਗੀ ਆ, ਸਲਿੱਪ ਦੇ ਉੱਪਰ ਬਕਾਇਦਾ ਲਿਖਿਆ ਹੁੰਦਾ ਕਿ ਸਵੇਰ ਦਾ ਖਾਣਾ ਟਾਈਮ 'ਤੇ ਖਾਓ, ਦੁਪਹਿਰ ਦਾ ਖਾਣਾ ਟਾਈਮ 'ਤੇ ਖਾਓ, ਰਾਤ ਦਾ ਖਾਣਾ ਟਾਈਮ 'ਤੇ ਖਾਓ ਅਤੇ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਣਾ ਜ਼ਰੂਰੀ ਹੈ, ਕਿਉਂਕਿ ਜੇਕਰ ਮੈਂ ਸਿੱਧੀ ਭਾਸ਼ਾ ਵਿੱਚ ਕਹਿੰਦਾ, ਜੇਕਰ ਤੁਸੀਂ ਪਾਣੀ ਨਹੀਂ ਪੀ ਰਹੇ ਤਾਂ ਤੁਸੀਂ ਆਪਣਾ ਜਿਹੜਾ ਪਿਸ਼ਾਬ ਆ ਉਹੀ ਵਾਰ-ਵਾਰ ਪੀ ਰਹੇ ਆ, ਕਿਉਂਕਿ ਗੰਦਗੀ ਜਿਹੜੀ ਬਾਹਰ ਨਿਕਲਣੀ ਆ ਉਹ ਨਹੀਂ ਨਿਕਲ ਰਹੀ। ਸੋ ਇਹੀ ਸਾਰਿਆਂ ਨੂੰ ਬੇਨਤੀ ਹੈ ਕਿ ਦਵਾਈਆਂ ਤੋਂ ਬਚੋ, ਆਪਣੇ ਰਹਿਣ ਸਹਿਣ ਨੂੰ ਬਦਲੋ, ਪਾਣੀ ਜ਼ਿਆਦਾ ਪੀਓ ਅਤੇ ਖਾਣ ਪੀਣ ਜਿਹੜਾ ਹੈਗਾ ਉਹ 'ਤੇ ਜ਼ਿਆਦਾ ਧਿਆਨ ਦਿਓ, ਤਾਂ ਜੋ ਸਾਡੇ ਕੋਲ ਇਹ ਬਿਮਾਰੀਆਂ ਆਉਣ ਹੀ ਨਾ। ਬਸ ਇਹੀ ਹੈ।
ਇੱਥੇ ਦੇ ਉਪਰਾਲੇ ਬਾਰੇ ਦੱਸ ਦਿਓ। ਇਹ
ਇੱਥੇ ਦਾ ਜਿਹੜਾ ਇਹ ਹਸਪੀਟਲ ਆ, ਸਾਡੇ ਕੋਲ ਪੇਸ਼ੈਂਟ ਇਹੀ ਨਹੀਂ ਕਿ ਕੋਈ ਨਵਾਂ ਹੀ ਆ ਰਿਹਾ, ਕਈ ਜਿਹੜੇ ਰਿਜੈਕਟਡ ਕੇਸਿਸ ਹੈਗੇ ਆ। ਈਵਨ ਮੇਰੇ ਕੋਲ ਕਰੀਬ ਕਰੀਬ ਕੋਈ 50 ਪੇਸ਼ੈਂਟ ਦੀ ਇਹੋ ਜਿਹੀ ਲਿਸਟ ਹੈਗੀ ਆ ਜਿਨ੍ਹਾਂ ਨੂੰ ਹਰ ਪਾਸਿਓਂ ਜਵਾਬ ਸੀ, ਜਿਹੜੇ ਕਿ ਪੂਰੇ ਇਲਾਜ ਕਰਵਾਉਣ ਦੇ ਬਾਅਦ ਵਿੱਚ ਉਹਨਾਂ ਨੇ ਡਿਕਲੇਅਰ ਕਰਤਾ ਕਿ ਇਹ ਬਸ ਹੁਣ ਘਰ ਲੈ ਜਾਓ ਅਤੇ ਸੇਵਾ ਕਰ ਲਓ, ਅਤੇ ਅੱਜ ਉਹ ਬਿਲਕੁਲ ਠੀਕ ਠਾਕ ਘੁੰਮ ਰਹੇ ਆ। ਗਲੇ ਦੇ ਕੈਂਸਰ ਵਾਲੇ ਪੇਸ਼ੈਂਟ ਸੀਗੇ ਜਿਹੜੇ ਬੋਲ ਵੀ ਨਹੀਂ ਪਾ ਰਿਹਾ ਸੀ ਪੇਸ਼ੈਂਟ, ਕੁਛ ਖਾ ਨਹੀਂ ਪਾ ਰਿਹਾ ਸੀਗਾ, ਉਹ ਵੀ ਬਿਲਕੁਲ ਠੀਕ ਆ। ਸੋ ਇਸ ਕਰਕੇ ਅਸੀਂ ਇੱਥੇ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਜਦੋਂ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਇਹ ਨਹੀਂ ਕਿ ਇਹਨੂੰ ਇਹ ਦੇਖਣਾ ਕਿ ਨਹੀਂ ਇਹ ਤਾਂ ਸਿਰਫ ਇੱਕ ਤੰਬੂਆਂ 'ਚ ਬੈਠੇ ਆ, ਠੀਕ ਹੈ ਨਾ, ਦਵਾਈ ਪਤਾ ਨਹੀਂ ਕਿੱਦਾਂ ਦੀ ਹੈ ਕੀ ਨਹੀਂ। ਇੱਕ ਵਾਰੀ ਟਰਸਟ ਕਰਕੇ ਆਓ, ਠੀਕ ਹੈ ਨਾ, ਆਪਣੀ ਬਿਮਾਰੀ ਨੂੰ ਵਧਾਓ ਨਾ, ਠੀਕ ਹੈ ਨਾ, ਆਓ ਅਤੇ ਬਿਮਾਰੀ ਨੂੰ ਵਧਣ ਤੋਂ ਪਹਿਲਾਂ ਹੀ ਰੋਕ ਲਈਏ ਅਤੇ ਉਹਦਾ ਸਹੀ ਤਰੀਕੇ ਨਾਲ ਇਲਾਜ ਕਰ ਲਈਏ। ਅਸੀਂ ਤੁਹਾਡੇ ਲਈ ਹਮੇਸ਼ਾ ਹਾਜ਼ਰ ਹਾਂ, ਸੱਤੋਂ ਦਿਨ ਹਾਜ਼ਰ ਹਾਂ ਅਸੀਂ, ਸੱਤੋਂ ਦਿਨ ਇੱਥੇ ਲੈਬ ਟੈਸਟ ਹੁੰਦੇ ਆ। ਜੇ ਕਿਸੇ ਨੂੰ ਲੋੜ ਹੈਗੀ ਐਮਰਜੈਂਸੀ ਦਵਾਈ ਦੀ ਤਾਂ ਵੀ ਅਸੀਂ ਇੱਥੇ ਅਵੇਲੇਬਲ ਹਾਂ, ਤੁਸੀਂ ਆ ਸਕਦੇ ਆ ਅਤੇ ਇਹਨਾਂ ਸੇਵਾਵਾਂ ਦਾ ਲਾਭ ਲੈ ਸਕਦੇ ਆ।